ਡੱਡੂ ਗੇਅਰ ਵਾਲੀ ਕੀ ਸਮੱਸਿਆ ਸੀ ਬਾਈ, ਕਿੱਥੇ ਹੁੰਦਾ ਸੀ ਜੁਗਾੜ ਉਹ, ਉਹਦੇ ਬਾਰੇ ਵੀ ਆਜੋ ਮਾੜਾ ਦੱਸਿਓ।
ਉਹ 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 ਦਿਖਾਉਣੇ ਜੀ ਤੁਹਾਨੂੰ।
ਤੇ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਡੱਡੂ ਗੇਅਰ ਖਰਾਬ ਹੁੰਦਾ ਸੀ।
ਇਹਦੇ ਇਹ ਉਰੇ ਆਪਣੀਆਂ ਜਿਹੜੀ ਮਸ਼ੀਨ ਬਣਾਈ ਸੀ ਪਹਿਲਾਂ, ਆਮ ਮਸ਼ੀਨਾਂ ਦੇ ਇੱਥੇ ਡੱਡੂ ਗੇਅਰ ਲੱਗਿਆ ਹੁੰਦਾ ਸੀ।
ਹਾਂਜੀ, ਠੀਕ ਹੈ ਬਾਈ,
ਉਹ ਡੱਡੂ ਗੇਅਰ ਦੀ ਦਿੱਕਤ ਤੁਸੀਂ ਲਾ ਲਓ ਹਿਸਾਬ ਵੀ ਉਹ ਹਰ ਸੀਜ਼ਨ ਦੇ ਵਿੱਚ ਆਉਂਦੀ ਓ ਰਹਿੰਦੀ ਸੀਗੀ। ਨਾਲੇ ਤਾਂ ਉਹਦੇ ਵਿੱਚ ਨਾ ਤਾਂ ਗਰੀਸ ਕੱਢਦਾ ਸੀ, ਠੀਕ ਹੈ, ਉਹਨਾਂ ਦੇ ਜਿਹੜੇ ਬੈਰਿੰਗਾਂ ਦਾ ਸਪੇਸ ਸੀ ਬਹੁਤ ਘੱਟ ਹੁੰਦਾ ਸੀਗਾ।
ਠੀਕ ਹੈ, ਹਾਂ, ਠੀਕ ਹੈ,
ਉਹਦੇ ਕਾਰਨ ਆਪਾਂ ਨੇ ਉਹਦੀ ਦਿੱਕਤ ਖਤਮ ਕਰਤੀ। ਇਹ ਆਪਾਂ ਨੇ ਇੱਕ ਨਾ ਆਹ ਤੁਹਾਨੂੰ ਦਿਖਾਉਣੇ ਆ ਜੋ ਆਹ ਗੇਅਰ ਬਾਕਸ ਆ, ਆਪਾਂ ਨੇ ਇਹ ਰਿਵਰਸ ਤੇ ਫਾਰਵਰਡ ਦੀ ਆਪਸ਼ਨ ਹੈ ਇਹਦੇ ਵਿੱਚ।
ਹਾਂਜੀ, ਠੀਕ ਹੈ,
ਇਹ ਪੂਰਾ ਹੈਵੀ ਗੇਅਰ ਬਾਕਸ ਲਾਤਾ ਆਪਾਂ ਨੇ, ਠੀਕ ਹੈ, ਸਾਰਾ ਸੀ ਐਲ ਦੇ ਵਿੱਚ ਚੱਲਦਾ ਇਹ, ਠੀਕ ਹੈ, ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਫੁੱਲ ਜ਼ਿੰਮੇਵਾਰੀ ਹੈ ਆਪਣੀ ਮਸ਼ੀਨ ਦੀ, ਠੀਕ ਹੈ।
ਹਾਂ, ਹੂੰ, ਠੀਕ ਹੈ,
ਸਾਰੀਆਂ ਚੀਜ਼ਾਂ ਸੁਧਾਰ ਕੇ ਕਰੀਆਂ ਨੇ। ਦੂਸਰੇ ਨੰਬਰ ਤੇ ਤੁਹਾਨੂੰ ਇੱਕ ਚੀਜ਼ ਆਹ ਦਿਖਾਉਂਦੇ ਆ, ਤੇ ਆਹ ਗੇਅਰ ਬਾਕਸ ਹੈ, ਇਹ ਆਮ ਮਸ਼ੀਨਾਂ ਦੇ ਵਿੱਚ ਗਰੀਸ 'ਚ ਚੱਲਦਾ ਸੀ, ਇਹ ਵੀ ਆਪਾਂ ਨੇ ਸੀ ਐਲ 'ਚ ਚੱਲਦਾ ਕਰਿਆਗਾ।
ਹਾਂਜੀ, ਹਾਂਜੀ, ਸੀ ਐਲ ਤੇ ਕਰਤਾ ਬਾਈ, ਠੀਕ ਹੈ ਜੀ,
ਹਾਂਜੀ ਹਾਂ, ਦੇਖੋ ਆਹ ਜਿਹੜਾ ਆਪਣੀ ਬੂਮ ਦੀ ਮੂਵਮੈਂਟ ਹੈ ਕਰਦਾ ਇਹ ਆਪਣਾ, ਇਹ ਇਹਦੇ ਵਿੱਚ ਆਪਾਂ ਨੇ ਪੂਰੀਆਂ ਆਹ ਦੇਖੋ ਟੌਪ ਲਿੰਕਾਂ ਲਾਤੀਆਂ।
ਹਾਂ ਜੀ, ਜਿਵੇਂ ਆਪਾਂ ਕਹਿੰਦਾ ਹਿੱਲੀ ਜੇ ਜਾਂਦਾ ਹੁੰਦਾ ਹਨਾ, ਕਿ ਉਹ ਵਜਨ ਵਾਲਾ ਹੋ ਜਾਂਦਾ।
ਹਾਂ, ਹਿੱਲੀ ਜਾਂਦਾ ਜਿਹਦੇ ਟੌਪ ਟੌਪ ਲਿੰਕਾਂ ਲਾਤੀਆਂ ਵੀ ਐ ਮੰਨ ਕੇ ਚਲੋ ਵੀ ਕੋਈ ਇਹਦੇ ਵਿੱਚ ਆਪਣਾ ਝਟਕਾ ਨਹੀਂ ਪਊਗਾ।
ਠੀਕ ਆ ਬਾਈ, ਇੱਧਰ ਹੀ ਆ ਜਾਓ ਬਾਈ ਮੈਡਮ ਤੁਸੀਂ ਇੱਧਰੋਂ ਮੈਂ ਫੋਟੋ ਉਹ ਸੂਰਜ ਕਰਕੇ ਨਾ। ਠੀਕ ਆ ਬਾਈ, ਇਹ ਬੂਮ ਲਿੰਕਾਂ ਲਾਤੀਆਂ ਹਨਾ, ਵੀ ਜਿਹਦੇ ਨਾਲ ਇਹਦੇ ਝਟਕਾ ਨਹੀਂ ਪਊਗਾ।
ਹਾਂਜੀ ਹਾਂ। ਤੇ ਉਸ ਤੋਂ ਬਾਅਦ ਜੀ ਆਪਾਂ ਨੇ ਜਿਹੜੇ ਆ ਗਰੀਸ ਪੁਆਇੰਟ ਨੇਗੇ ਸਾਰੇ, ਇਹ ਆਪਾਂ ਨੇ ਇੱਕ ਜਗ੍ਹਾ ਤੇ ਇਕੱਠੇ ਕਰਤੇ, ਨਾ ਕਿ ਮੰਨ ਮੰਨ ਲਓ ਫਾਰਮਰ ਜੇ ਕੋਈ ਗਰੀਸ ਕਰਦਾ, ਆਪਣੇ ਦਿਮਾਗ ਦੇ ਵਿੱਚੋਂ ਕੋਈ ਨਿਕਲ ਜਾਂਦੀ ਹੈ ਗੱਲ ਵੀ ਕੋਈ ਪੁਆਇੰਟ ਰਹਿ ਗਿਆ, ਭੁੱਲ ਜਾਂਦਾ, ਵੀ ਉਹ ਇੱਕ ਜਗ੍ਹਾ ਦੇ ਵਿੱਚ ਹੀ ਲਗਾਤੇ ਆਪਾਂ ਨੇ।
ਹਾਂਜੀ, ਹੂੰ, ਭੁੱਲ ਜਾਂਦਾ ਬੰਦਾ ਕਈ ਵਾਰ
ਆਪਣੀ ਸ਼ਾਫਟ ਹੈ ਵੀ ਪੂਰੀ ਐ ਮੰਨ ਕੇ ਚਲੋ ਈ ਐਨ ਉੱਨੀ ਦਾ ਮਟੀਰੀਅਲ ਹੈ ਇਹਦਾ।
ਹਿਸਾਬ ਤਾਂ ਹਨਾ। ਠੀਕ ਹੈ,
ਆਮ ਸ਼ਾਫਟਾਂ ਹੁੰਦੀਆਂ ਨੇ ਜਿਹੜੀਆਂ ਈ ਐਨ ਅੱਠ ਦੇ ਵਿੱਚੋਂ ਹੁੰਦੀਆਂ ਨੇਗੀਆਂ।
ਅੱਛਾ,
ਪੂਰਾ ਟੌਪ ਦਾ ਮਟੀਰੀਅਲ ਲਿਆ ਹੋਇਆ ਹੈਗਾ, ਠੀਕ ਹੈ, ਕਿੰਨਾ ਵੀ ਲੋਡ ਹੋਵੇ ਇਹਨੂੰ ਟੁੱਟਣ ਦੀ ਕੋਈ ਜਿਹਦੀ ਹੋਣੀ ਹੈਗੀ ਦਿੱਕਤ ਨਹੀਂ ਹੈਗੀ।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਇੱਕ ਤੁਹਾਡੇ ਲਈ ਨਾ ਬੰਦੇ ਲੱਭ ਕੇ ਲਿਆਂਦੇ ਨੇਗੇ। ਸੰਗਰੂਰ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ ਬਾਈ ਘਰਾਚੋਂ। ਘਰਾਚੋਂ ਪਿੰਡ ਦੇ ਵਿੱਚ ਆਪਾਂ ਕਹਿ ਦਈਏ ਵੀ ਪਹਿਲਾਂ ਬਾਪੂ ਜੀ ਹੁਰੀ ਕੰਮ ਕਰਦੇ ਹੁੰਦੇ ਸੀ ਇੰਜਣਾਂ ਦਾ, ਜਦੋਂ ਆਪਣੇ ਖੇਤੀ ਪੱਤੀ ਦੇ ਵਿੱਚ ਬੋਰਾਂ ਦੇ ਇੰਜਣ ਕੰਮ ਕਰਦੇ ਸੀ। ਤੇ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਬੱਚੇ ਥੋੜ੍ਹਾ ਸੰਭਲੇ ਹਨਾ, ਤਾਂ ਉਹਨਾਂ ਨੇ ਬਣਾਏ ਰੋਟਾਵੇਟਰ, ਸੁਪਰ ਸੀਡਰ। ਜਿਹੜੇ ਬੰਦੇ ਆਪਾਂ ਕਹਿ ਦਈਏ ਵੀ ਕਿਸਾਨ ਇਹਨਾਂ ਨਾਲ ਜੁੜ ਗਏ, ਜਿਨ੍ਹਾਂ ਨੇ ਇਹਨਾਂ ਤੋਂ ਰੋਟਾਵੇਟਰ ਲੈ ਲਏ, ਸੁਪਰ ਸੀਡਰ ਲੈ ਲਏ, ਉਹ ਬੰਦੇ ਬਾਈ ਮੁੜ ਕੇ ਤੁਸੀਂ ਐਂ ਲਾ ਲਓ ਇਹਨਾਂ ਤੇ ਹੀ ਵੱਜ ਗਏ। ਤੇ ਇਹਨਾਂ ਨੂੰ ਫੇਰ ਕਹਿੰਦੇ ਬਾਈ ਹੁਣ ਮੱਕੀ ਦੇ ਅਚਾਰ ਪਾਉਣ ਵਾਲੀਆਂ ਸਾਨੂੰ ਮਸ਼ੀਨਾਂ ਚਾਹੀਦੀਆਂ ਨੇ। ਤਾਂ ਪਿਛਲੇ ਸੀਜ਼ਨ ਇੱਕ ਮਸ਼ੀਨ ਤੇ ਟਰਾਇਲ ਹੀ ਕਰੀ ਗਏ ਭਰਾਵੋ। ਉਹ ਮਸ਼ੀਨ ਦੇ ਵਿੱਚ ਕੋਈ ਵੱਧ ਘੱਟ ਹੋਇਆ ਕਰੇ, ਕੋਈ ਆਪਾਂ ਕਹੀਏ ਭੰਨ ਤੋੜ ਹੋਇਆ ਕਰੇ, ਫੇਰ ਉਹ ਤੇ ਡੈਮੋ ਕਰ ਲਿਆ ਕਰਨ, ਫੇਰ ਡੈਮੋ ਕਰ ਲਿਆ ਕਰਨ। ਤੇ ਉਸ ਤੋਂ ਬਾਅਦ ਫਿਰ ਮਸ਼ੀਨ ਬਣਾਉਣ ਤੋਂ ਬਾਅਦ ਐਤਕੀ ਛੇ ਕੁ ਮਹੀਨੇ ਹੋ ਗਏ, ਆਹ ਜਗ੍ਹਾ ਤੇ ਇਹਨਾਂ ਨੇ ਆਪਦਾ ਤਾਣਾ ਬਾਣਾ ਘਰਾਚੋਂ ਪਿੰਡ ਦੇ ਵਿੱਚੋਂ ਸ਼ਿਫਟ ਕਰ ਲਿਆ। ਮੈਂ ਇਸ ਟਾਈਮ ਆਹ ਮੇਨ ਰੋਡ ਤੇ ਖੜਾ, ਜਿਹੜਾ ਮਹਿਲਾ ਚੌਂਕ ਤੋਂ ਭਵਾਨੀਗੜ੍ਹ ਨੂੰ ਜਾਂਦਾ। ਸੁਨਾਮ ਤੋਂ ਰੋਡ ਚੱਲਦਾ ਉਹ ਮਹਿਲਾ ਚੌਂਕ, ਮਹਿਲਾ ਚੌਂਕ ਤੋਂ ਭਵਾਨੀਗੜ੍ਹ। ਇਧਰਲੇ ਪਾਸੇ ਮੇਰੀ ਪਿੱਠ ਵਾਲੇ ਪਾਸੇ ਰਹਿ ਗਿਆ ਮਹਿਲਾ ਚੌਂਕ ਨੌਂ ਕਿਲੋਮੀਟਰ, ਤੇ ਇਧਰਲੇ ਪਾਸੇ ਰਹਿ ਗਿਆ ਭਵਾਨੀਗੜ੍ਹ ਵਾਲਾ ਪਾਸਾ, ਜਾਣੀ ਕਿ ਕਹਿ ਦਈਏ ਘਰਾਚੋਂ ਪਿੰਡ। ਘਰਾਚੋਂ ਪਿੰਡ ਤੋਂ ਕਿਲੋਮੀਟਰ ਅੱਗੇ ਆ ਕੇ ਆਹ ਬਾਈ ਹੋਰਾਂ ਦੀ ਭਰਾਵੋ ਇੱਥੇ ਵਰਕਸ਼ਾਪ ਆ ਜਾਂਦੀ ਆ, ਸ੍ਰੀ ਗੁਰੂ ਤੇਗ ਬਹਾਦਰ ਇੰਜੀਨੀਅਰ ਵਰਕਸ਼ਾਪ। ਇੱਥੋਂ ਵਰਕਸ਼ਾਪ ਤੋਂ ਨੌਂ ਕਿਲੋਮੀਟਰ ਹੀ ਮਹਿਲਾ ਚੌਂਕ ਆ ਤੇ ਨੌਂ ਕਿਲੋਮੀਟਰ ਹੀ ਇੱਥੋਂ ਭਰਾਵੋ ਭਵਾਨੀਗੜ੍ਹ ਆ। ਤੇ ਤੁਹਾਨੂੰ ਦਿਖਾਉਣੇ ਆ ਬਾਈ, ਤੁਸੀਂ ਉਰੇ ਆਓਗੇ ਪੂਰੀ ਫੁੱਲ ਖੁੱਲੀ ਡੁੱਲੀ ਜਗ੍ਹਾ ਬਾਈ ਪਾਰਕਿੰਗ ਲਈ ਆ, ਕਿਵੇਂ ਮਰਜ਼ੀ ਗੱਡੀਆਂ ਪਾਰਕਿੰਗ ਕਰੋ, ਪੂਰਾ ਫੁੱਲ ਬਾਈ ਸੌਂ ਦਾ ਪ੍ਰਬੰਧ ਆ। ਮੇਨ ਰੋਡ ਦੇ ਉੱਪਰ ਹੈ, ਚਾਹੇ ਬੱਸ ਤੇ ਚੜ੍ਹ ਕੇ ਆ ਜਾਓ, ਚਾਹੇ ਕਿਵੇਂ ਮਰਜ਼ੀ ਆ ਜਾਓ ਭਰਾਵੋ। ਤੁਹਾਨੂੰ ਇੱਧਰੋਂ ਮੈਂ ਦਿਖਾਉਣਾ, ਵੀਰ ਹੋਰਾਂ ਨੇ ਆਪਦੇ ਕੁਛ ਪੋਸਟਰ ਲਾਏ ਵੇ ਆਗੇ। ਇੱਧਰ ਆ ਗਿਆ ਬਾਈ ਸੁਪਰ ਸੀਡਰ ਦਾ, ਤੇ ਆਹ ਆ ਗਿਆ ਭਰਾਵੋ ਰਣਧੀਰ ਰੋਟੋ ਟਿੱਲਰ ਰੋਟਾਵੇਟਰ ਦਾ, ਆਹ ਫੇਰ ਸੁਪਰ ਸੀਡਰ ਦਾ। ਤੁਹਾਨੂੰ ਦੱਸਾਂ ਗੱਲ ਬਾਈ, ਵੀਰ ਹੋਰਾਂ ਦੀਆਂ ਬਣਾਈਆਂ ਹੋਈਆਂ ਟਰਾਲੀਆਂ ਸੁਪਰ ਸੀਡਰ ਤੇ ਰੋਟਾਵੇਟਰ ਨਾ ਬਾਈ ਲੋਕਾਂ ਦੇ ਵਿੱਚ ਖਿੱਚ ਦਾ ਕਾਰਨ ਨੇ। ਤੇ ਹੁਣ ਬਾਈ ਹੋਰੀ ਇੱਥੇ ਆ ਗਏ, ਨਾ ਤਾਂ ਇਹਨਾਂ ਨੂੰ ਨਵੀਂ ਜਗ੍ਹਾ ਤੇ ਵਰਕਸ਼ਾਪ ਦੀਆਂ ਆਪਾਂ ਦੇਵਾਂਗੇ ਵਧਾਈਆਂ। ਮੇਰੇ ਨਾਲ ਬਾਈ ਪ੍ਰਗਟ ਹੈ, ਪ੍ਰਗਟ ਬਾਈ ਨਾਲ ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਦੇ ਬਾਪੂ ਜੀ ਨਾਲ ਵੀ ਗੱਲ ਕਰਬਾਤ ਕਰਾਵਾਂ। ਪ੍ਰਗਟ ਬਾਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਰੁਕ ਜਾਓ ਜੀ ਦੋ ਮਿੰਟ। ਹੋਰ ਬਾਈ ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਬਾਈ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ Panjaab Paidavar ਟੀਮ ਦਾ ਬਹੁਤ ਧੰਨਵਾਦ ਕਰਦਾ, ਬਹੁਤ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਲਈ ਪਹੁੰਚੇ ਨੇ।
ਮਿਹਰਬਾਨੀ ਬਾਈ ਜੀ, ਬਹੁਤ ਬਹੁਤ ਮਿਹਰਬਾਨੀ। ਨਹੀਂ ਬਿਲਕੁਲ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਤੁਸੀਂ ਆਹ ਮਸ਼ੀਨ ਬਣਾਤੀ ਹੈ ਨਾ ਚਾਰ ਖੁੱਡਾਂ ਵਾਲੀ, ਤੇ ਇਹਨੂੰ ਬਣਾਉਣ ਵਾਸਤੇ ਬਾਈ ਕਿੰਨਾ ਕੁ ਜ਼ੋਰ ਲੱਗ ਗਿਆ, ਕਿੰਨਾ ਸਮਾਂ ਹੋ ਗਿਆ?
ਹਾਂਜੀ ਹਾਂਜੀ
ਪਹਿਲਾਂ ਤਾਂ ਮੈਨੂੰ ਐਂ ਦੱਸੋ, ਜਿਵੇਂ ਮੈਨੂੰ ਬਾਈ ਹੋਰਾਂ ਨੇ ਦੱਸਿਆ, ਕਹਿੰਦਾ ਬਾਈ ਪਿਛਲੇ ਸਾਲ ਸਾਰਾ ਸਾਲ ਹੀ ਟਰਾਇਲ ਕਰੀ ਗਏ।
ਬਾਈ ਜੀ, ਬਾਈ ਜੀ ਅਸੀਂ ਦੱਸਦਾ ਤੁਹਾਨੂੰ, ਪਿਛਲੇ ਸਾਲ ਪਹਿਲੀ ਮਸ਼ੀਨ ਬਣਾਈ ਸੀ ਅਸੀਂ ਨੇ, ਉਹਦੇ ਸਾਰੇ ਟਰਾਇਲ ਲੈਤੇ ਨੇਗੇ।
ਠੀਕ ਹੈ, ਠੀਕ ਹੈ,
ਉਹਦੇ ਵਿੱਚ ਜਿੰਨੀਆਂ ਵੀ ਸਾਨੂੰ ਕੋਈ ਪ੍ਰੋਬਲਮਾਂ ਆਈਆਂ ਨੇਗੀਆਂ, ਸਾਰੀਆਂ ਅਸੀਂ ਨੇ ਇਸ ਮਸ਼ੀਨ ਦੇ ਵਿੱਚ ਸੁਧਾਰ ਕਰਤੀਆਂ। ਵੀ ਮੰਨ ਕੇ ਚਲੋ ਵੀ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ,
ਪਹਿਲੀ ਸਮੱਸਿਆ ਤਾਂ ਉਹਦੇ ਵਿੱਚ ਇੱਕ ਡੱਡੂ ਗੇਅਰ ਦੀ ਆਉਂਦੀ ਸੀਗੀ।
ਠੀਕ। ਆਪਾਂ ਬਾਈ ਇਹਨੂੰ ਇੱਧਰਲੇ ਪਾਸੋਂ ਸ਼ੁਰੂ ਕਰ ਦਿਆਂਗੇ। ਜਿਵੇਂ ਮੰਨ ਲਓ ਵੀ ਤੁਸੀਂ ਇਹ ਬਲੇਡ ਵਗੈਰਾ ਲਾਏ ਨੇ ਹਨਾ, ਸਭ ਤੋਂ ਵੱਡੀ ਗੱਲ ਬੰਦੇ ਕਹਿੰਦੇ ਵੀ ਬਲੇਡ ਮਜ਼ਬੂਤ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ
ਬਲੇਡ ਕਿਹੜੀ ਕੰਪਨੀ ਦੇ ਬਾਈ ਇਹ?
ਬਲੇਡ ਜੀ ਆਪਾਂ ਨੇ ਐਸ ਐਸ ਦੇ ਵਿੱਚੋਂ ਲਾਇਆ ਹੈਗਾ, ਪੂਰਾ ਟੌਪ ਦਾ ਮਟੀਰੀਅਲ ਹੈ ਇਹ, ਠੀਕ ਆ ਨਾ।
ਠੀਕ ਆ ਬਾਈ,
ਇਹ ਘੱਟੋ ਘੱਟ ਚਾਰ ਸੌ ਕਿੱਲੇ ਦੀ ਕੰਪੈਸਿਟੀ ਹੈ ਇਹਦੇ ਵਿੱਚ ਵੱਢਣ ਦੀ।
ਠੀਕ ਹੈ।
ਹਾਂਜੀ ਹਾਂ
ਵੀ ਚਾਰ ਸੌ ਕਿੱਲਾ ਵੱਢ ਕੇ ਫੇਰ ਮਾੜੀ ਮੋਟੀ ਖਰਾਬੀ ਦਿਖਾ ਸਕਦਾ।
ਹਾਂਜੀ ਹਾਂ ਹਾਂਜੀ ਹਾਂ। ਫਿਰ ਇਹ ਚੇਂਜ ਹੋ ਜਾਂਦੇ ਨੇ ਜੀ, ਇਹਦੇ ਨਟ ਲੱਗੇ ਹੋਏ ਨੇਗੇ, ਆਸਾਨ ਤਰੀਕੇ ਦੇ ਨਾਲ ਇਹ ਬਦਲੇ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ। ਡੱਡੂ ਗੇਅਰ ਵਾਲੀ ਕੀ ਸਮੱਸਿਆ ਸੀ ਬਾਈ, ਕਿੱਥੇ ਹੁੰਦਾ ਸੀ ਜੁਗਾੜ ਉਹ, ਉਹਦੇ ਬਾਰੇ ਵੀ ਆਜੋ ਮਾੜਾ ਦੱਸਿਓ।
ਡ ਉਹ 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 ਦਿਖਾਉਣੇ ਜੀ ਤੁਹਾਨੂੰ।
ਤੇ ਵੀ ਜਿਹੜਾ ਤੁਸੀਂ ਕਹਿੰਦੇ ਵੀ ਡੱਡੂ ਗੇਅਰ ਖਰਾਬ ਹੁੰਦਾ ਸੀ।
ਇਹਦੇ ਇਹ ਉਰੇ ਆਪਣੀਆਂ ਜਿਹੜੀ ਮਸ਼ੀਨ ਬਣਾਈ ਸੀ ਪਹਿਲਾਂ, ਆਮ ਮਸ਼ੀਨਾਂ ਦੇ ਇੱਥੇ ਡੱਡੂ ਗੇਅਰ ਲੱਗਿਆ ਹੁੰਦਾ ਸੀ।
ਹਾਂਜੀ, ਠੀਕ ਹੈ ਬਾਈ,
ਉਹ ਡੱਡੂ ਗੇਅਰ ਦੀ ਦਿੱਕਤ ਤੁਸੀਂ ਲਾ ਲਓ ਹਿਸਾਬ ਵੀ ਉਹ ਹਰ ਸੀਜ਼ਨ ਦੇ ਵਿੱਚ ਆਉਂਦੀ ਹੋ ਰਹਿੰਦੀ ਸੀਗੀ। ਨਾਲੇ ਤਾਂ ਉਹਦੇ ਵਿੱਚ ਨਾ ਤਾਂ ਗਰੀਸ ਕੱਢਦਾ ਸੀ, ਠੀਕ ਹੈ, ਉਹਨਾਂ ਦੇ ਜਿਹੜੇ ਬੈਰਿੰਗਾਂ ਦਾ ਸਪੇਸ ਸੀ ਬਹੁਤ ਘੱਟ ਹੁੰਦਾ ਸੀਗਾ, ਉਹਦੇ ਕਾਰਨ ਆਪਾਂ ਨੇ ਉਹਦੀ ਦਿੱਕਤ ਖਤਮ ਕਰਤੀ।
ਠੀਕ ਹੈ, ਹਾਂ, ਠੀਕ ਹੈ,
ਇਹ ਆਪਾਂ ਨੇ ਇੱਕ ਨਾ ਆਹ ਤੁਹਾਨੂੰ ਦਿਖਾਉਣੇ ਆ ਜੋ, ਆਹ ਗੇਅਰ ਬਾਕਸ ਆ ਆਪਾਂ ਨੇ, ਇਹ ਰਿਵਰਸ ਤੇ ਫਾਰਵਰਡ ਦੀ ਆਪਸ਼ਨ ਹੈ ਇਹਦੇ ਵਿੱਚ।
ਹਾਂਜੀ, ਠੀਕ ਹੈ।
ਇਹ ਪੂਰਾ ਹੈਵੀ ਗੇਅਰ ਬਾਕਸ ਲਾਤਾ ਆਪਾਂ ਨੇ, ਠੀਕ ਹੈ। ਸਾਰਾ ਸੀਐਲ ਦੇ ਵਿੱਚ ਚੱਲਦਾ ਇਹ, ਠੀਕ ਹੈ।
ਹਾਂ।
ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਫੁੱਲ ਜ਼ਿੰਮੇਵਾਰੀ ਹੈ ਆਪਣੀ ਮਸ਼ੀਨ ਦੀ, ਠੀਕ ਹੈ।
ਹੂੰ, ਠੀਕ ਹੈ।
ਸਾਰੀਆਂ ਚੀਜ਼ਾਂ ਸੁਧਾਰ ਕੇ ਕਰੀਆਂ ਨੇ। ਦੂਸਰੇ ਨੰਬਰ ਤੇ ਤੁਹਾਨੂੰ ਇੱਕ ਚੀਜ਼ ਆਹ ਦਿਖਾਉਂਦੇ ਆ, ਤੇ ਆਹ ਗੇਅਰ ਬਾਕਸ ਹੈ, ਇਹ ਆਮ ਮਸ਼ੀਨਾਂ ਦੇ ਵਿੱਚ ਗਰੀਸ 'ਚ ਚੱਲਦਾ ਸੀ, ਇਹ ਵੀ ਆਪਾਂ ਨੇ ਸੀਐਲ 'ਚ ਚੱਲਦਾ ਕਰਿਆਗਾ।
ਹਾਂਜੀ ਹਾਂਜੀ, ਸੀ ਐਲ ਤੇ ਕਰਤਾ ਬਾਈ।
ਹਾਂਜੀ ਹਾਂ, ਦੇਖੋ ਆਹ ਜਿਹੜਾ ਆਪਣੀ ਬੂਮ ਦੀ ਮੂਵਮੈਂਟ ਹੈ ਕਰਦਾ ਇਹ ਆਪਣਾ, ਇਹ ਇਹਦੇ ਵਿੱਚ ਆਪਾਂ ਨੇ ਪੂਰੀਆਂ ਆਹ ਦੇਖੋ ਟੌਪ ਲਿੰਕਾਂ ਲਾਤੀਆਂ।
ਠੀਕ ਹੈ ਜੀ। ਹਾਂ ਜੀ, ਜਿਵੇਂ ਆਪਾਂ ਕਹਿੰਦਾ ਹਿੱਲੀ ਜੇ ਜਾਂਦਾ ਹੁੰਦਾ ਹਨਾ, ਕਿ ਉਹ ਵਜਨ ਵਾਲਾ ਹੋ ਜਾਂਦਾ।
ਹਾਂ, ਹਿੱਲੀ ਜਾਂਦਾ ਜਿਹਦੇ ਟੌਪ ਟੌਪ ਲਿੰਕਾਂ ਲਾਤੀਆਂ ਵੀ ਐ ਮੰਨ ਕੇ ਚਲੋ ਵੀ ਕੋਈ ਇਹਦੇ ਵਿੱਚ ਆਪਣਾ ਝਟਕਾ ਨਹੀਂ ਪਊਗਾ।
ਠੀਕ ਆ ਬਾਈ, ਇੱਧਰ ਹੀ ਆ ਜਾਓ ਬਾਈ ਮੈਡਮ ਤੁਸੀਂ ਇੱਧਰੋਂ, ਮੈਂ ਫੋਟੋ ਉਹ ਸੂਰਜ ਕਰਕੇ ਨਾ। ਠੀਕ ਆ ਬਾਈ, ਇਹ ਬੂਮ ਲਿੰਕਾਂ ਲਾਤੀਆਂ ਹਨਾ, ਵੀ ਜਿਹਦੇ ਨਾਲ ਇਹਦੇ ਝਟਕਾ ਨਹੀਂ ਪਊਗਾ।
ਹਾਂਜੀ ਹਾਂ। ਤੇ ਉਸ ਤੋਂ ਬਾਅਦ ਜੀ ਆਪਾਂ ਨੇ ਜਿਹੜੇ ਆ ਗਰੀਸ ਪੁਆਇੰਟ ਨੇਗੇ ਸਾਰੇ, ਇਹ ਆਪਾਂ ਨੇ ਇੱਕ ਜਗ੍ਹਾ ਤੇ ਇਕੱਠੇ ਕਰਤੇ, ਨਾ ਕਿ ਮੰਨ ਮੰਨ ਲਓ ਫਾਰਮਰ ਜੇ ਕੋਈ ਗਰੀਸ ਕਰਦਾ, ਆਪਣੇ ਦਿਮਾਗ ਦੇ ਵਿੱਚੋਂ ਕੋਈ ਨਿਕਲ ਜਾਂਦੀ ਹੈ ਗੱਲ ਵੀ ਕੋਈ ਪੁਆਇੰਟ ਰਹਿ ਗਿਆ, ਭੁੱਲ ਜਾਂਦਾ, ਵੀ ਉਹ ਇੱਕ ਜਗ੍ਹਾ ਦੇ ਵਿੱਚ ਹੀ ਲਗਾਤੇ ਆਪਾਂ ਨੇ ਸਾਰੇ, ਇੱਕ ਜਗ੍ਹਾ ਤੇ ਗਰੀਸ ਨਾਲ ਦੀ ਨਾਲ ਹੋਊਗਾ।
ਹਾਂਜੀ। ਹੂੰ, ਭੁੱਲ ਜਾਂਦਾ ਬੰਦਾ ਕਈ ਵਾਰ। ਠੀਕ ਆ ਬਾਈ, ਬਿਲਕੁਲ।
ਉਸ ਤੋਂ ਬਾਅਦ ਆਪਾਂ ਨੇ ਜੀ ਆ ਓਇਲ ਟੈਂਕ ਹੈ।
ਹਾਈਡ੍ਰੋਲਿਕ ਵਾਲਾ ਟੈਂਕ, ਆਇਲ ਟੈਂਕ ਹੋ ਗਿਆ ਜਿਹੜਾ।
ਹਾਂਜੀ ਹਾਂ, ਹਾਈਡ੍ਰੋਲਿਕ ਓਇਲ ਟੈਂਕ ਹੈ।
ਠੀਕ ਆ ਬਾਈ।
ਇਹਦੇ ਵਿੱਚ ਜੀ ਆਪਾਂ ਨੇ ਇਹ ਟੈਂਕੀ ਵੱਡੀ ਬਣਾ ਕੇ ਇਹਦੇ ਨਾਲ ਜਿਹੜਾ ਆਪਣਾ ਟਰੈਕਟਰ ਦਾ ਆਪਣਾ ਟੋਕਰੀ ਹੁੰਦੀ ਹੈ, ਠੀਕ ਹੈ, ਜੇ ਕੋਈ ਵੀ ਫਾਰਮਰ ਉਹ ਟੋਕਰੀ ਲਵਾਉਂਦਾ ਗਾ ਤੇ ਆਪਾਂ ਉਹਦਾ ਵੀ ਸਿਸਟਮ ਇਹਦੇ ਨਾਲ ਜੁਆਇੰਟ ਕਰਤਾ।
ਠੀਕ ਹੈ। ਹੂੰ, ਹਾਂ। ਅੱਛਾ, ਉਹਦਾ ਵੀ ਇਹਦੇ ਨਾਲ ਜੁਆਇੰਟ ਹੋ ਜਾਊਗਾ। ਠੀਕ ਆ, ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਬਾਈ ਵੀ ਜਿਵੇਂ ਪਹਿਲਾਂ ਟਰੈਕਟਰ ਵਾਲਾ ਤੇਲ ਖਰਾਬ ਹੋ ਜਾਂਦਾ ਸੀ ਜਾਂ ਉਵੇਂ ਹੋ ਜਾਂਦਾ ਸੀ ਹਨਾ।
ਹਾਂਜੀ ਹਾਂ, ਤੇ ਇਹਦੇ ਨਾਲ ਟਰੈਕਟਰ ਟਰੈਕਟਰ ਦੇ ਕੋਈ ਖਰਾਬੀ ਨਹੀਂ ਹੋਈ ਤੇਲ ਦੀ, ਇਹਦਾ ਲਿੰਕ ਹੀ ਨਹੀਂ ਹੈਗਾ ਜੀ ਟਰੈਕਟਰ ਨਾਲ ਕੋਈ। ਇਹਦਾ ਲਿੰਕ ਆਪਾਂ ਨੇ ਇਹਦੇ ਨਾਲ ਤੁਹਾਨੂੰ ਦੱਸਦੇ ਹਾਂ, ਡਿਸਟ੍ਰੀਬਿਊਟਰ ਲਾਤਾ।
ਠੀਕ ਆ ਬਾਈ। ਹਾਂਜੀ।
ਇਹ ਡਿਸਟ੍ਰੀਬਿਊਟਰ ਦਾ ਸਿਸਟਮ, ਇਹਦਾ ਟੈਂਕੀ ਤੋਂ ਆਇਲ ਲਊਗਾ, ਇੱਥੋਂ ਆਇਲ ਲੈ ਕੇ ਸਾਰੀ ਆ ਮੋਟਰ ਨੂੰ ਜਾਊਗਾ, ਇੱਥੋਂ ਪੰਪਾਂ ਨੂੰ ਜਾਊਗਾ।
ਠੀਕ ਹੈ। ਠੀਕ ਆ ਬਾਈ।
ਹਾਂ, ਇਹਦੇ ਟਰੈਕਟਰ ਦੇ ਨਾਲ ਕੋਈ ਲਿੰਕ ਨਹੀਂ ਹੈਗਾ।
ਠੀਕ ਆ, ਇਹ ਵੀ ਸਾਰੀ ਬਾਈ ਉੱਪਰੋਂ ਲੈ ਕੇ ਨੀਚੇ ਤੱਕ ਵੀ ਹਾਈਡ੍ਰੋਲਿਕ ਕਰਤਾ ਹਨਾ।
ਹਾਂਜੀ ਹਾਂ, ਸਾਰਾ ਹਾਈਡ੍ਰੋਲਿਕ ਹੈ ਜੀ ਇਹ।
ਹਾਂ, ਠੀਕ ਆ।
ਚੱਕਿਆ ਜੀ ਕਵਰ ਤੇ ਇੱਕ ਉਹ, ਹਾਂਜੀ ਉਧਰ ਲੌਕ ਪੈਂਦਾ ਇੱਕ, ਤੁਹਾਨੂੰ ਦਿਖਾਉਂਦੇ ਆ।
ਠੀਕ ਆ। ਅੱਛਾ, ਉਧਰ ਲੋਕ ਪੈਂਦਾ ਇਹ 'ਚ। ਹਾਂਜੀ।
ਤੇ ਆਹ ਇੱਕ ਫਰ ਆ ਜੀ ਇਹ ਆਪਣਾ।
ਹਾਂ ਜੀ।
ਇਹ ਜਦੋਂ ਮਸ਼ੀਨ ਚੱਲ ਜਾਂਦੀ ਹੈ ਕਾਫੀ ਇਹ ਇਹਦੀ ਦਿੱਕਤ ਆਉਂਦੀ ਹੈ। ਇਹ ਐਮ ਐਸ ਲੋਹੇ ਦੇ ਵਿੱਚੋਂ ਹੁੰਦਾ, ਮਟੀਰੀਅਲ ਦੇ ਵਿੱਚੋਂ, ਇਹਦੀ ਘਸਣ ਦੀ ਦਿੱਕਤ ਆਉਂਦੀ ਹੈ।
ਠੀਕ ਹੈ ਜੀ। ਠੀਕ ਹੈ।
ਆਪਾਂ ਨੇ ਇਹਦੇ ਵਾਸਤੇ ਇੱਕ ਫਲੈਟ ਤਿਆਰ ਕਰਤੀ ਇਹਦੇ ਪੂਰੇ ਸਾਈਜ਼ ਦੀ, ਤੇ ਤੁਹਾਨੂੰ ਦਿਖਾਉਂਦੇ ਆ, ਇਹ ਐਦਾਂ ਫਿੱਟ ਹੋ ਜੂਗੀ।
ਠੀਕ ਹੈ। ਹੂੰ, ਠੀਕ ਹੈ।
ਤੇ ਇਹ ਐਸ ਐਸ ਦੇ ਮਟੀਰੀਅਲ ਦੇ ਵਿੱਚ ਹੈ। ਜੇ ਕੱਲ ਨੂੰ ਇਹ ਆਪਾਂ ਮੰਨ ਕੇ ਚਲੋ ਵੀ ਐਦਾਂ ਫਿੱਟ ਕਰਤੀ, ਇਹ ਆਹ ਸਾਈਡ ਘਸਦੀ ਹੈ ਜੀ ਇਹਦੀ, ਤਾਂ ਆਪਾਂ ਮੰਨ ਕੇ ਚਲੋ ਇਹਦੇ ਪਾਸਾ ਪਲਟ ਕੇ ਆਹ ਸਾਈਡ ਲਗਾ ਦਾਂਗੇ।
ਹਾਂਜੀ। ਹਾਂ ਜੀ, ਹਾਂ। ਠੀਕ ਹੈ।
ਜੇ ਆਹ ਸਾਈਡ ਘਸਦੀ ਹੈ ਤਾਂ ਆਪਾਂ ਆਹ ਸਾਈਡ ਬਦਲ ਕੇ ਇਹਦੀ ਆਹ ਸਾਈਡ, ਚਾਰੇ ਮੰਨ ਕੇ ਚਲੋ ਵੀ ਚਾਰੇ ਪਾਸੇ ਕੰਮ ਕਰੂਗੀ ਇਹ ਚੀਜ਼।
ਹਾਂ, ਵੀ ਚਾਰੇ ਪਾਸੇ। ਹਾਂ, ਬਿਲਕੁਲ ਜੀ, ਵੀ ਘਸਣ ਘਸਾਈ ਵਾਲਾ ਕੰਮ ਹੀ ਚੱਕਿਆ ਗਿਆ ਜਿਵੇਂ ਕਹਿ ਦਈਏ ਹਨਾ।
ਕੰਮ ਹੀ ਚੱਕੇਗਾ ਜੀ। ਹਾਂ,
ਬਿਲਕੁਲ ਬਾਈ। ਇੱਕ ਬਾਈ ਇਹਦੇ ਵਿੱਚ ਹੋਰ ਮੇਨ ਚੀਜ਼ ਹੁੰਦੀ ਆ, ਆਹ ਚੀਜ਼ ਬਹੁਤ ਇਹਨੂੰ ਕਹਿੰਦੇ ਹੁੰਦੇ ਹੈਗੇ ਸਾਬਟਾ ਹਨਾ।
ਇਹ ਜੀ ਆਪਣੀ ਸ਼ਾਫਟ ਹੈ ਵੀ ਪੂਰੀ ਹੈ, ਮੰਨ ਕੇ ਚਲੋ ਈ ਐਨ ਉੱਨੀ ਦਾ ਮਟੀਰੀਅਲ ਹੈ ਜੀ ਇਹਦਾ। ਆਮ ਸ਼ਾਫਟਾਂ ਹੁੰਦੀਆਂ ਨੇ ਜਿਹੜੀਆਂ ਈ ਐਨ ਅੱਠ ਦੇ ਵਿੱਚੋਂ ਹੁੰਦੀਆਂ ਨੇਗੀਆਂ।
ਠੀਕ ਹੈ। ਅੱਛਾ।
ਪੂਰਾ ਟੌਪ ਦਾ ਮਟੀਰੀਅਲ ਲਿਆ ਹੋਇਆ ਹੈਗਾ, ਠੀਕ ਹੈ। ਕਿੰਨਾ ਵੀ ਲੋਡ ਹੋਵੇ ਇਹਨੂੰ ਟੁੱਟਣ ਦੀ ਕੋਈ ਜਿਹਦੀ ਉਹ ਨਹੀਂ ਹੈਗੀ, ਦਿੱਕਤ ਨਹੀਂ ਹੈਗੀ।
ਠੀਕ ਹੈ। ਇਹਦੇ ਵਿੱਚ ਬਾਈ ਕਿੰਨੇ ਪ੍ਰਕਾਰ ਦਾ ਹੁੰਦਾ? ਜਿਵੇਂ ਤੁਸੀਂ ਕਿਹਾ ਵੀ ਇੱਕ ਤਾਂ ਐਮ ਐਸ ਹੋ ਗਿਆ ਹਨਾ।
ਇੱਕ ਐਮ ਐਸ ਹੋ ਗਿਆ ਜੀ, ਇੱਕ ਈ ਐਨ ਅੱਠ ਹੋ ਗਿਆ ਜੀ, ਇੱਕ ਈ ਐਨ ਉੱਨੀ ਹੋ ਗਿਆ ਜੀ।
ਹਾਂ, ਠੀਕ ਹੈ। ਠੀਕ ਹੈ, ਇਹ ਈ ਐਨ ਉੱਨੀ ਹੈ ਵੀ ਸਭ ਤੋਂ ਟੌਪ ਦੀ ਹੈ।
ਈ ਐਨ ਉੱਨੀ ਹੈ ਜੀ ਇਹ ਆਪਣਾ। ਹਾਂਜੀ ਹਾਂ, ਇੱਕ ਆਪਣੀ ਮਸ਼ੀਨ ਦੇ ਵਿੱਚ ਜੀ ਆਹ ਉਰੇ ਆਪਣੇ ਗੇਅਰ ਬਾਕਸ ਹੁੰਦੇ ਸੀਗੇ, ਇਹ ਆਪਣੀ ਮਸ਼ੀਨ ਦੇ ਗੇਅਰ ਬਾਕਸ ਨਹੀਂ ਹੈਗੇ ਜੀ, ਇਹ ਆਪਾਂ ਨੇ ਚੱਕ ਤੇ ਜੀ ਸਾਰੇ।
ਠੀਕ। ਹਾਂਜੀ। ਠੀਕ ਹੈ ਜੀ। ਠੀਕ ਹੈ।
ਉਹਨਾਂ ਦੀ ਦਿੱਕਤ ਬਹੁਤ ਸੀ, ਉਹਨਾਂ ਦੀ ਆਵਾਜ਼ ਬਹੁਤ ਸੀ।
ਠੀਕ ਹੈ ਬਾਈ, ਬਿਲਕੁਲ।
ਹਾਂ,
ਤੇ ਉਸ ਤੋਂ ਬਾਅਦ ਆ ਜਾਈਏ ਬਾਈ ਆਪਾਂ ਅਗਲੇ ਪਾਸੇ ਹਨਾ, ਜਿਵੇਂ ਆਹ ਦੋ ਨਟ ਦਿੱਤੇ ਪਿਆ ਬਾਈ ਟਾਪੇ ਤੇ ਹਨਾ।
ਇਹ ਨਟ ਜੀ ਆਪਣੇ ਦੋ ਨਟ ਖੋਲੋ, ਕੱਲ ਨੂੰ ਕੋਈ ਆਪਾਂ ਨੇ ਕੋਈ ਵੀ ਚੀਜ਼ ਦੇਖਣੀ ਹੈ, ਠੀਕ ਹੈ, ਕਵਰ ਨੂੰ ਨਾਲ ਦੀ ਨਾਲ ਉੱਪਰ ਚੁੱਕੋ, ਠੀਕ ਹੈ, ਨਾਲ ਦੀ ਨਾਲ ਇਹਨੂੰ ਦੋ ਨਟ ਲਾਓ, ਤਿਆਰ ਹੈ।
ਠੀਕ ਹੈ। ਹੂੰ। ਠੀਕ ਹੈ।
ਉਸ ਤੋਂ ਬਾਅਦ ਜੀ ਤੁਹਾਨੂੰ ਆ ਦਿਖਾਉਂਦੇ ਹੈਗੇ, ਮਸ਼ੀਨ ਦੇ ਵਿੱਚ ਆਪਾਂ ਨੇ ਆਹ ਚਾਰ ਨਟ ਖੋਲਣੇ ਨੇ ਇੱਧਰੋਂ, ਚਾਰ ਨਟ ਉੱਧਰ ਖੋਲਣੇ ਨੇ ਆਪਾਂ ਨੇ।
ਠੀਕ ਹੈ ਜੀ। ਹਾਂਜੀ।
ਮਸ਼ੀਨ ਨੂੰ ਟਰੈਕਟਰ ਦੇ ਨਾਲ ਅੱਗੇ ਕਰੋ, ਜੇ ਕੋਈ ਦੇਹਲੀ ਸੈੱਟ ਕਰਨੀ ਆਪਾਂ ਨੇ, ਪੰਜ ਮਿੰਟਾਂ ਦੇ ਵਿੱਚ ਦੇਹਲੀ ਸੈੱਟ ਕਰਕੇ ਚਾਰ ਨਟ ਕਸੋ, ਮਸ਼ੀਨ ਤਿਆਰ ਹੈ।
ਹੂੰ। ਹਾਂ। ਠੀਕ ਹੈ। ਠੀਕ ਹੈ। ਵੀ ਇਕੱਲੇ ਆਹ ਚਾਰ ਨਟ ਖੋਲ ਕੇ ਤੇ ਚਾਰ ਨਟ ਉਧਰ ਨੇਗੇ ਵੀ ਖੋਲ।
ਚਾਰ ਨਟ ਇਹ, ਹਾਂਜੀ ਹਾਂ ਹਾਂ ਮਸ਼ੀਨ ਨਾਲ ਟਰੈਕਟਰ ਨਾਲ ਅੱਗੇ ਕਰੋ ਜੀ, ਪੰਜ ਮਿੰਟਾਂ ਦੇ ਵਿੱਚ ਦੇਹਲੀ ਸੈੱਟ ਕਰਕੇ ਨਾਲ ਦੀ ਨਾਲ ਇਹਨੂੰ ਫਿੱਟ ਕਰ ਦਿਓ, ਮਸ਼ੀਨ ਰੈਡੀ ਹੈ।
ਠੀਕ ਹੈ। ਠੀਕ ਹੈ ਬਾਈ। ਤੇ ਇੱਕ ਬਾਈ ਜਿਹੜਾ ਇਧਰਲੇ ਪਾਸੇ ਸਮਾਨ ਪਿਆ ਹੈਗਾ, ਆਪਾਂ ਇਹਦੇ ਬਾਰੇ ਵੀ ਦੱਸ ਦਈਏ ਵੀਰਾਂ ਨੂੰ ਆਪਾਂ ਨੂੰ, ਜਿਵੇਂ ਗਰਾਰੀਆਂ, ਬੈਰਿੰਗ ਵਗੈਰਾ ਹੋ ਗਏ ਹਨਾ।
ਗਰਾਰੀ ਜਿਹੜੀ ਆਪਣੀ ਇਹ ਤਿੰਨ ਸੌ ਤਰਵੰਜਾ ਮਟੀਰੀਅਲ ਦੇ ਵਿੱਚੋਂ ਆਈ, ਇਹ ਪੂਰਾ ਟੌਪ ਦਾ ਮਟੀਰੀਅਲ ਹੈ।
ਠੀਕ ਹੈ ਬਾਈ। ਠੀਕ ਹੈ।
ਹਾਂਜੀ, ਇਹਦੀ ਕੋਈ ਦਿੱਕਤ ਨਹੀਂ ਹੈਗੀ। ਆਹ ਆ ਗਈ ਆਪਣੀ ਇੱਕ ਦੇਹਲੀ, ਇਹ ਦਾਣਾ ਕ੍ਰੈਸ਼ ਕਰਦੀ ਹੈ ਜਿਹੜੀ, ਇਹ ਈ ਐਨ ਏਟ ਦੇ ਵਿੱਚੋਂ ਹੈ, ਪੂਰਾ ਟੌਪ ਦਾ ਮਟੀਰੀਅਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹਦੀ ਕੋਈ ਹਾਰਡਨੈਸ ਪੂਰੀ ਵਧੀਆ ਕਰਾਈ ਹੋਈ ਹੈ ਆਪਾਂ ਨੇ। ਆਹ ਮੰਨ ਕੇ ਚਲੋ ਆਪਣਾ ਜਿਹੜਾ ਬਲੇਡ ਆ ਤੁਹਾਨੂੰ ਦਿਖਾਉਂਦੇ ਆ, ਐਸ ਐਸ ਦਾ ਬਲੇਡ ਆ, ਇਹ ਆਪਣਾ ਇੱਥੇ ਲੱਗਦਾ।
ਐਸ ਐਸ ਦਾ ਜਿਹੜਾ ਆਪਾਂ ਕਹਿੰਦੇ ਆ ਵੀ ਬਲੇਡ ਆ ਗਿਆ। ਹਾਂਜੀ।
ਇਹ ਪੂਰਾ ਟੌਪ ਦਾ ਮਟੀਰੀਅਲ ਹੈ, ਐਸ ਐਸ ਦੇ ਵਿੱਚੋਂ ਬਲੇਡ ਹੈ ਇਹ।
ਠੀਕ ਹੈ। ਨਹੀਂ ਬਿਲਕੁਲ ਬਾਕੀ।
ਇਹਦੀ ਮੰਨ ਕੇ ਚਲੋ ਚਾਰ ਸੌ ਕਿੱਲੇ ਦੀ ਕੰਪੈਸਿਟੀ ਹੈ।
ਠੀਕ ਹੈ ਜੀ। ਬਿਲਕੁਲ ਕਿਸਾਨ ਭਰਾਵੋ, ਤੁਸੀਂ ਦੇਖੋ ਬਾਈ, ਬਾਈ ਹੋਰਾਂ ਨੇ ਕੱਲੀ ਕੱਲੀ ਚੀਜ਼ ਕੱਢ ਕੇ ਮੂਹਰੇ ਰੱਖਤੀ। ਕਹਿੰਦੇ ਵੀ ਪਿੰਡ ਦੇ ਵਿੱਚੋਂ ਕੰਮ ਕਰਦੇ ਉੱਠ ਕੇ ਆਏ ਆ, ਬਾਪੂ ਹੋਰਾਂ ਵੇਲੇ ਤੋਂ ਮਾਰਕੀਟ ਬਣੀ ਵੀ ਹੈਗੀ। ਤੇ ਆਹ ਚੀਜ਼ ਬਾਰੇ ਵੀ ਸਮਝਾਓ ਬਾਈ, ਇਹ ਚੀਜ਼ ਦਾ ਕੀ ਰੋਲ ਆ, ਜਿਵੇਂ ਸਾਫਟ ਦੇ ਆਪਾਂ ਦਿਖਾਤੀ ਹਨਾ ਵੀ ਈ ਐਨ ਅਠਾਰਾਂ ਦੀ ਆ।
ਇਹ ਜਿਹੜੀ ਆਪਣੀ ਹੈ ਜੀ, ਜਿਹੜਾ ਆਪਣੀ ਮੇਨ ਸਾਫਟ ਹੈ ਜੀ, ਰੀਲ ਵਾਲੀ ਬਲੇਡ ਵਾਲੀ, ਇਹ ਉਹਦੇ ਵਿੱਚ ਜੀ ਜਦੋਂ ਬਾਰਿਸ਼ਾਂ ਪੈਂਦੀਆਂ ਸੀਗੀਆਂ ਉਹਦੇ ਵਿੱਚ ਮਿੱਟੀ ਪੈਂਦੀ ਸੀ, ਜਿਹੜਾ ਆਪਣਾ ਪਹਿਲਾਂ ਜੂਸੀ ਫਲੰਚ ਵਾਲਾ ਬੈਰਿੰਗ ਵਰਤਿਆ ਜਾਂਦਾ ਸੀਗਾ, ਤੇ ਆਪਾਂ ਨੇ ਉਹਦੀ ਦਿੱਕਤ ਖਤਮ ਕਰਤੀ ਆ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ।
ਆਪਾਂ ਨੇ ਇੱਕ ਸਪੈਸ਼ਲ ਹੱਬ ਤਿਆਰ ਕਰਤੀ, ਇਹਦੇ ਵਿੱਚ ਆਪਾਂ ਨੇ ਆਹ ਡਬਲ ਬੈਰਿੰਗ ਤੁਹਾਨੂੰ ਦਿਖਾਉਂਦੇ ਆਗੇ।
ਠੀਕ ਹੈ।
ਡਬਲ ਬੈਰਿੰਗ ਪਾਤਾ, ਆਹ ਬੈਰਿੰਗ ਪਾ ਕੇ ਇੱਕ ਡਬਲ ਬੈਰਿੰਗ ਆ ਪੈ ਗਿਆ, ਆ ਨਾਲ ਬਕਾਇਦਾ ਸੀਲ ਪਾਤੀ।
ਠੀਕ ਹੈ। ਹਾਂਜੀ। ਸੀਲ ਪੈ ਗਈ ਜੀ। ਹਾਂ।
ਇਹਦੇ ਵਿੱਚ ਗਾਰਾ ਕੋਈ ਜਮੀ ਵੀ ਨਹੀਂ ਪਊਗਾ, ਦਿੱਕਤ ਖਤਮ ਕਰਤੀ ਆਪਾਂ ਨੇ ਸਾਰੀ।
ਠੀਕ ਹੈ।
ਤੇ ਉਸ ਤੋਂ ਬਾਅਦ ਤੁਹਾਨੂੰ ਆਹ ਦਿਖਾਉਣਾ ਜੀ ਆਪਾਂ ਜਿਹੜਾ ਬੈਰਿੰਗ ਹੈ ਐਨ ਬੀ ਸੀ ਦਾ ਯੂਜ਼ ਕਰ ਰਹੇ ਹਾਂ ਆਪਾਂ ਸਾਰੀ ਮਸ਼ੀਨ ਦੇ ਵਿੱਚ।
ਹਾਂਜੀ। ਹੂੰ। ਠੀਕ ਹੈ ਜੀ। ਵੀ ਪੂਰੀ ਟੌਪ ਦੀ ਕੰਪਨੀ ਦਾ ਬੈਰਿੰਗ।
ਹਾਂ, ਕੋਈ ਆਪਾਂ ਮਾੜਾ ਬੈਰਿੰਗ ਨਹੀਂ ਪਾ ਰਹੇ, ਹਾਂ ਪੂਰਾ ਟੌਪ ਦਾ ਮਟੀਰੀਅਲ ਪਾ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਆਹ ਸਾਰੀਆਂ ਮਸ਼ੀਨ ਦੀਆਂ ਸ਼ਾਫਟਾਂ ਨੇ ਜੀ, ਮਟੀਰੀਅਲ ਪੂਰਾ ਵਧੀਆ।
ਠੀਕ ਹੈ। ਨਹੀਂ ਬਿਲਕੁਲ ਜੀ, ਬਿਲਕੁਲ ਬਾਈ, ਤੁਸੀਂ ਤਾਂ ਹੁਣ ਦੱਸਤਾ। ਤੇ ਨਾਲ ਹੀ ਭਰਾਵੋ ਹੁਣ ਨਾ ਆਪਣੇ ਕੋਲੇ ਕੁਝ ਕਿਸਾਨ ਵੀਰ ਖੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ ਜੀ, ਸਭ ਠੀਕ ਹੈ ਜੀ।
ਤੇ ਤੁਸੀਂ ਬਾਈ ਇਹਨਾਂ ਨਾਲ, ਬਾਈ ਪ੍ਰਗਟ ਹੋਰਾਂ ਨਾਲ ਕਦੋਂ ਕਦੇ ਜੁੜੇ ਹੋਏ ਹੋ ਬਾਈ?
ਅਸੀਂ ਜੀ ਸਤਾਰਾਂ ਤੋਂ ਅਸੀਂ ਰੋਟਾਵੇਟਰ ਲੈ ਕੇ ਗਏ ਤੇ ਇਹਨਾਂ ਤੋਂ, ਸੰਘਰੇੜੀ ਪਿੰਡ ਆ ਸਾਡਾ।
ਠੀਕ ਹੈ।
ਬਹੁਤ ਅੱਛਾ ਚੱਲ ਰਿਹਾ, ਪੂਰਾ ਫਸਟ ਕਲਾਸ ਚੱਲਦਾ, ਬਹੁਤ ਵਧੀਆ।
ਠੀਕ ਹੈ।
ਕਿਰਾਏ ਦਾ ਕੰਮ ਕਰਦੇ ਅਸੀਂ, ਦੋ ਦੋ ਢਾਈ ਢਾਈ ਸੌ ਕਿੱਲਾ ਬੀਜਦੇ ਹਾਂ ਜੀ ਵਾਰ ਉਹਦੇ ਨਾਲ।
ਠੀਕ ਹੈ। ਠੀਕ ਹੈ।
ਹੁਣ ਤਾਂ ਚਲੋ ਸੁਪਰ ਸੀਡਰਾਂ ਆ ਗਈਆਂ ਦੋ ਕੁ ਸਾਲ ਦੀਆਂ, ਪਹਿਲਾਂ ਉਸੇ ਨਾਲ ਬਿਜਾਈ ਕਰਦੇ ਰਹੇ ਹਾਂ ਅਸੀਂ।
ਹਾਂ। ਸੁਪਰ ਸੀਡਰ ਵੀ ਬਣਾਇਆ ਇਹਨਾਂ ਨੇ, ਉਹ ਵੀ ਵਰਤਿਆ?
ਸੁਪਰ ਸੀਡਰ ਵੀ, ਸੁਪਰ ਸੀਡਰ ਸਾਡੇ ਸੰਘਰੇੜੀ ਬਹੁਤ ਚੱਲ ਰਹੇ ਨੇ ਇਹਨਾਂ ਦੇ, ਬਹੁਤ ਸਾਫ਼ ਸੁਥਰੇ ਚੱਲ ਰਹੇ ਨੇ ਜੀ।
ਠੀਕ ਹੈ।
ਹਾਂਜੀ, ਬਹੁਤ ਵਧੀਆ ਸਾਫ਼ ਹੱਥ ਹੈ ਜੀ।
ਵਧੀਆ ਮੁੰਡੇ ਕੰਮ ਕਰਦੇ ਆ। ਜਿਵੇਂ ਕਈ ਵਾਰ ਕੋਈ ਮਗਰੋਂ ਮੰਨ ਲਓ ਵੀ ਚੱਲਦੀ ਮਸ਼ੀਨ 'ਚ ਕਿਤੇ ਕੰਪਲੇਂਟ ਤਾਂ ਆਈ ਜਾਂਦੀ ਆ ਹਨਾ,
ਨਾ ਆਉਂ ਜੇ ਆਉਂਦੀ ਆ ਤਾਂ ਉੱਥੇ ਮਿੰਟੋ ਮਿੰਟੀ ਗੱਡੀ ਲੈ ਕੇ ਆਪਣਾ ਕੰਮ ਕਰਕੇ ਆਉਂਦੇ ਨੇ ਜੀ, ਉੱਥੇ ਪਹੁੰਚਦੇ ਨੇ ਜੀ, ਗੱਡੀ ਰੱਖੀ ਹੋਈ ਇਹਨਾਂ ਕੋਲ।
ਪਹੁੰਚਦੇ ਉੱਥੇ ਨਾਲ ਦੀ ਨਾਲ। ਠੀਕ ਹੈ।
ਹਾਂਜੀ।
ਬਿਲਕੁਲ।
ਤੇ ਆਜੋ ਬਾਈ, ਨਾ ਆਪਾਂ ਆਪਣੀ ਪੁਰਾਣੀ ਮਸ਼ੀਨ ਦੇਖਦੇ ਆਂਗੇ ਹਨਾ। ਤੇ ਇੱਧਰ ਬਾਈ ਜਸਵੀਰ ਖੜਾ ਗਾ। ਜਸਵੀਰ ਬਾਈ, ਹੋਰ ਠੀਕ ਆ ਬਾਈ?
ਹਾਂ ਠੀਕ ਹੈ ਵੀਰੇ, ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ ਬਾਈ। ਤੇ ਪਹਿਲਾਂ ਤਾਂ ਵਧਾਈਆਂ ਬਾਈ ਤੁਹਾਨੂੰ ਦੋਨੇ ਭਰਾਵਾਂ ਨੂੰ ਹਨਾ। ਬਸ ਇਹਨੂੰ ਐਂ ਰੱਖ ਲਓ, ਕੋਈ ਗੱਲ ਨਹੀਂ।
ਹਾਂਜੀ।
ਵਧਾਈਆਂ ਬਾਈ ਤੁਹਾਨੂੰ ਦੋਨੇ ਭਰਾਵਾਂ ਨੂੰ ਵੀ ਤੁਸੀਂ ਬਾਈ ਇੰਨੀ ਸੋਹਣੀ ਕਾਰਗੁਜ਼ਾਰੀ ਕੀਤੀ ਹੈ ਵੀ ਆਹ ਮਸ਼ੀਨ ਤਿਆਰ ਕੀਤੀ ਹੈਗੀ। ਆਜੋ ਬਾਈ, ਤੁਸੀਂ ਸਾਨੂੰ ਮਾੜਾ ਜਿਹਾ ਦੂਜੀ ਮਸ਼ੀਨ ਬਾਰੇ ਤੁਸੀਂ ਜਾਣਨਾ ਦਿਓ, ਜਿਹੜੀ ਮਸ਼ੀਨ ਤੇ ਪਹਿਲਾਂ ਆਪਾਂ ਕਹੀਏ ਮੱਥਾ ਮਾਰਦੇ ਰਹੇ ਹਾਂ। ਆਜੋ ਬਾਈ, ਤੁਸੀਂ ਵੀ ਆਜੋ ਜੀ, ਸਾਰੇ ਆਪਣੇ ਕਿਸਾਨ ਭਰਾ ਵੀ ਉੱਥੇ ਆਜੋ। ਤੇ ਇਹ ਨੇ ਭਰਾਵੋ ਇਹਨਾਂ ਦੇ ਬਾਪੂ ਜੀ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਤੇ ਆਪਾਂ ਕਹਿ ਦਈਏ ਭਰਾਵੋ, ਇਹਨਾਂ ਦੇ ਬੂਟੇ ਲਾਏ ਪਏ ਨੇਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਿਸਾਨ ਭਰਾ ਉਦੋਂ ਦੇ ਜੁੜੇ ਵੇ ਹੈਗੇ ਜਦੋਂ ਦੇ ਬਾਪੂ ਜੀ ਇੰਜਣ ਵਗੈਰਾ ਸਮਾਰਦੇ ਹੁੰਦੇ ਸੀ। ਤੇ ਹੁਣ ਬਾਈ ਇਹਨਾਂ ਨੇ ਵੀਰ ਹੋਰਾਂ ਨੇ ਆਹ ਸਾਰਾ ਪਲਾਟ ਲੈਤਾ। ਆਉਣ ਵਾਲੇ ਸਾਲ ਦੇ ਵਿੱਚ ਇੱਥੇ ਬਹੁਤ ਵੱਡੀ ਵਰਕਸ਼ਾਪ ਦਾ ਆਪਾਂ ਕਹਿ ਦਈਏ ਫੈਕਟਰੀ ਦਾ ਰੂਪ ਧਾਰਨ ਕਰ ਲੈਣਾ ਨੇ। ਅੱਛਾ ਬਾਈ, ਇਹ ਤੇ ਜਿਹੜਾ ਬਾਈ ਡੱਡੂ ਗੇਅਰ ਦੀ ਗੱਲ ਕਰਦਾ ਸੀ, ਆਹ ਡੱਡੂ ਗੇਅਰ ਆ ਉਹ ਹੈ?
ਆਹ ਡੱਡੂ ਗੇਅਰ ਹੈ ਜੀ ਆਹ।
ਠੀਕ ਹੈ।
ਇਹਦੀ ਐ ਮੰਨ ਲਓ ਦਿੱਕਤ ਆਉਂਦੀ ਓ ਰਹਿੰਦੀ ਹੈ ਜੀ ਇਹਦੀ।
ਇਹਦਾ ਮੈਂ ਸੁਣਿਆ ਬਾਈ ਦਿਨ ਚ ਕਹਿੰਦੇ ਦੋ ਦੋ ਤਿੰਨ ਤਿੰਨ ਵਾਰੀ ਖਰਾਬ ਹੋ ਜਾਂਦਾ ਬਾਈ,
ਮੈਂ ਕਹਿੰਦਾ ਜੀ ਐ ਮੰਨ ਲਓ ਹਰ ਵਕਤ ਥੋੜਾ ਖੜਕਦਾ ਹੀ ਰਹਿੰਦਾ ਜੀ ਇਹ ਤੇ।
ਹਨਾ?
ਹਾਂ
ਬਿਲਕੁਲ। ਤੇ ਇਹ ਤੇ ਬਾਈ ਫਿਰ ਤੁਸੀਂ ਪਿਛਲੀ ਵਾਰ ਮੰਨ ਲਓ ਵੀ ਚਲਾਈ ਗਏ, ਕਿੰਨਾ ਕੁ ਵਾਹਣ ਵੱਢਿਆ ਵੀ ਟਰਾਇਲ ਕਰਦੇ ਰਹੇ ਪੂਰੇ?
ਹਾਂ, ਟਰਾਇਲ ਪੂਰਾ ਕਰਿਆ ਜੀ।
ਠੀਕ ਹੈ।
ਹਾਂ।
ਇਹ ਮਸ਼ੀਨ ਤਾਂ ਹੀ ਫਿਰ ਆਪਾਂ ਕਹੀਏ ਵੀ ਬਿਨਾਂ ਰੰਗ ਰੋਗਨ ਤੋਂ ਹਨਾ, ਤੇ ਉਵੇਂ ਇਹਤੇ ਟਰਾਇਲ ਕਰਦੇ ਰਹੇ।
ਹਾਂਜੀ ਹਾਂ।
ਬਿਲਕੁਲ। ਤੇ ਜਿਹੜੇ ਵੀਰ ਨੇ ਮਸ਼ੀਨ ਇਹ ਚਲਾਈ, ਆਪਾਂ ਇੱਕ ਵਾਰੀ ਉਹਨਾਂ ਨਾਲ ਵੀ ਗੱਲਬਾਤ ਕਰ ਲਈਏ। ਆਪਣੇ ਨਾਲ ਵੀਰ ਖੜਾ ਗਾ, ਵੀਰ ਨੇ ਨਾ ਰੋਟਾਵੇਟਰ ਵੀ ਵਰਤਿਆ ਹੋਇਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਵਧੀਆ ਵੀਰੇ, ਵਧੀਆ।
ਹੋਰ ਠੀਕ ਹੋ ਬਾਈ?
ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਤਾਂ ਬਾਈ ਮੈਨੂੰ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਗਮਧੂਰ ਸਿੰਘ ਜੀ, ਪਿੰਡ ਵੱਟੜਿਆਣਾ।
ਠੀਕ ਹੈ ਜੀ।
ਤੇ ਆਪਾਂ ਇਹਨਾਂ ਨਾਲ ਪਹਿਲਾਂ ਇੰਜਣ ਉਂਜਣ ਸਮਾਰਨ ਤੋਂ ਵੀ ਚੱਲਦੇ ਰਹਾਂਗੇ, ਬਜ਼ੁਰਗ ਹੈਗੇ ਨੇ, ਇਹਨਾਂ ਦੇ ਇੰਜਣਾਂ ਦਾ ਕੰਮ ਕਰਦੇ ਨੇ।
ਹਾਂ ਜੀ।
ਉਦੋਂ ਬਾਅਦ ਇਹਨਾਂ ਨੇ ਇਹ ਕੰਮ ਤੋਰਿਆ, ਇਹ 'ਚ ਵੀ ਆਪਣੇ ਮਸ਼ੀਨਰੀ ਲਈ ਆ।
ਤੇ ਤੁਸੀਂ ਤਾਂ ਨਾ ਰੂਟਾਵੇਟਰ ਵੀ ਵਰਤਿਆ ਬਾਈ, ਕਿਰਾਏ ਦਾ ਕੰਮ ਕਰਦੇ ਹੋ ਹਨਾ?
ਸੁਪਰ ਸੀਡਰ ਵਰਤਿਆ ਜੀ, ਸੁਪਰ ਸੀਡਰ ਪੂਰਾ ਟੌਪ ਦਾ ਚੱਲਿਆ, ਵੀਹ 'ਚ ਲਿਆ ਤੀ ਜੀ ਆਪਾਂ ਨੇ ਸੁਪਰ ਸੀਡਰ ਇਹਨਾਂ ਤੋਂ, ਪੂਰਾ ਟੌਪ ਦਾ ਚੱਲਿਆ ਗਾ, ਕੋਈ ਕੰਪਲੇਂਟ ਨਹੀਂ।
ਸੁਪਰ ਸੀਡਰ, ਠੀਕ ਹੈ।
ਮਾੜੀ ਮੋਟੀ ਜਿਹੜੀ ਆਈ ਰਿਪੇਅਰ ਹੋਈ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਤੇ ਬਿਲਕੁਲ।
ਇਹ ਮਸ਼ੀਨ ਵੀ ਪਿੱਛੇ ਆਪਾਂ ਚੱਲਦਾ ਰਿਹਾ ਸੰਪਰਕ ਆਪਣਾ,
ਅੱਛਾ ਜੀ।
ਇਹ ਵਰਤ ਵਰਤ ਦੇਖੀ ਆ। ਹੋਰ ਇਹਦੀਆਂ ਘਾਟਾਂ, ਇਹ ਇੱਕ ਘਾਟਾਂ ਪੂਰੀਆਂ ਕਰੀਆਂ ਨੇ ਇਹਦੇ 'ਚ ਉਹ ਮਸ਼ੀਨ 'ਤੇ, ਜਿਹੜੀ ਇਹਦੇ 'ਚ ਘਾਟ ਆ ਗਈ ਉਹ ਉਧਰ ਨਾਲ ਹੁੰਦੇ ਹੱਲ ਕਰਦੇ ਰਹੇ।
ਠੀਕ ਹੈ ਬਾਈ। ਠੀਕ ਹੈ।
ਇਹਨੂੰ ਚਲਾ ਕੇ ਉਹਨੂੰ ਜਾਣੀ ਕਲੀਅਰ ਕਰਿਆ, ਉਹ ਮਸ਼ੀਨ ਵਧੀਆ ਬਣਾਈ ਹੈ ਜੀ।
ਮੰਨ ਲਓ ਵੀ ਇਹ ਤੇ ਡੈਮੋ ਕਰਦੇ ਆ ਕਰਦੇ ਆ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਜਿਹੜੀ ਹੁਣ ਜਿਵੇਂ ਮੰਨ ਲਓ ਤੁਸੀਂ ਤਾਂ ਨਾਲ ਦੇਖਦੇ ਰਹੇ ਹੋ ਵੀ ਉਹ ਮਸ਼ੀਨ ਦੇ ਵਿੱਚ ਤਾਂ ਨਹੀਂ ਹੁਣ ਕੋਈ ਕਿਸਾਨ ਵੀਰਾਂ ਨੂੰ ਕੰਪਲੇਂਟ ਆਉਣੀ?
ਆਉਣੀ ਤਾਂ ਨਹੀਂ ਚਾਹੀਦੀ ਜੀ, ਯਾਰ ਰੱਬ ਮਿਹਰਬਾਨੀ ਰੱਖੇ, ਬਾਕੀ ਤਾਂ ਚਲੋ ਮਸ਼ੀਨਰੀ ਆ ਚੱਲਦੀ, ਕਦੇ ਕੋਈ ਹੋ ਜੇ ਤਾਂ ਕੋਈ ਕਿਸੇ ਦੀ।
ਮਸ਼ੀਨਰੀ ਆ ਚੱਲਦੀ ਦਾ ਕੁਝ ਵੀ ਹੋ ਸਕਦਾ। ਬਿਲਕੁਲ। ਬਾਕੀ ਜੇ ਆਪਾਂ ਕਹੀਏ ਬਾਈ,
ਬਾਕੀ ਜਿਹੜਾ ਇਹਦਾ ਸਿਸਟਮ ਦੇਖ ਕੇ ਇਹਦੇ 'ਚ ਅੰਤਰ ਬਹੁਤ ਪੈ ਗਏ ਉਹਦੇ ਨਾਲੋਂ, ਸਾਰਾ ਕੁਝ ਸਾਹਮਣੇ ਹੀ ਹੈਗਾ ਹੁਣ,
ਹਾਂ ਬਿਲਕੁਲ ਬਾਈ। ਬਾਕੀ ਜੇਕਰ ਕਿਸਾਨ ਭਰਾਵੋ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਜੇ ਬੰਦਿਆਂ ਨੇ ਇਕੱਲਾ ਪੈਸੇ ਵਾਸਤੇ ਕੰਮ ਕਰਨਾ ਹੁੰਦਾ ਨਾ, ਤਾਂ ਪਿਛਲੇ ਸਾਲ ਇਹੀ ਮਸ਼ੀਨ ਨੂੰ ਤੁੱਥ ਮੁੱਥ ਕਰਕੇ ਬਾਜ਼ਾਰ ਦੇ ਵਿੱਚ ਲਾਂਚ ਕਰਕੇ ਰੁਪਈਏ ਕਮਾ ਸਕਦੇ ਸੀ।
ਵਿਕ ਸਕਦੀ ਹੈ ਜੀ ਵਾਧੂ ਜੀ ਵਾਧੂ।
ਤੇ ਐਤਕੀ ਫਿਰ ਲੋਕਾਂ ਤੋਂ ਬਾਈ ਗਾਲਾਂ ਖਾਈ ਜਾਂਦੇ ਵੀ ਯਾਰ ਮਸ਼ੀਨ ਚੱਲੀ ਨਹੀਂ ਹਨਾ।
ਅਗਲਾ ਸਾ ਘਰੇ ਪਾ ਜਾਂਦਾ ਜੀ, ਹਾਰ ਪਾ ਕੇ ਜਾਂਦਾ ਨਾਲ।
ਬਿਲਕੁਲ ਬਾਈ। ਕਿਉਂ ਭਰਾਵੋ ਪਿਛਲੀ ਵਾਰ ਇਹਦੇ ਨਾਲ ਦੀਆਂ ਬਹੁਤ ਮਸ਼ੀਨਾਂ ਮਾਰਕੀਟ ਦੇ ਵਿੱਚ ਆਈਆਂ ਜਿਨ੍ਹਾਂ ਦੇ ਵਿੱਚ ਡੱਡੂ ਗੇਅਰ ਦੀ ਜਾਂ ਹੋਰ ਚੀਜ਼ਾਂ ਦੀ ਬਹੁਤ ਜ਼ਿਆਦਾ ਸਮੱਸਿਆ ਆਈ ਹਨਾ। ਹੁਣ ਤਾਂ ਬਾਈ ਹੋਰਾਂ ਨੇ ਇਹਦੇ ਵਿੱਚ ਕਰਤੀ ਸੋਧ।
ਹਾਂਜੀ ਹਾਂਜੀ
ਬਾਹਲੀ ਜ਼ਿਆਦੇ ਆ ਜੀ, ਬਾਹਲੀ ਜ਼ਿਆਦੇ, ਵੀ ਉਹਦਾ ਅੱਧੋ ਅੱਧੀ ਦਾ ਫਰਕ ਪੈ ਗਿਆ ਮਤਲਬ।
ਸੋ ਠੀਕ ਆ ਬਾਈ। ਤੇ ਬੰਦੇ ਬਾਈ ਮੰਨ ਲਓ ਵੀ ਜਿਵੇਂ ਕਈ ਵਾਰ ਕੋਈ ਚੀਜ਼ ਨੂੰ ਕੰਪਲੇਂਟ ਆ ਜੇ ਤਾਂ ਉੱਥੇ ਪਹੁੰਚਦੇ ਆ ਟਾਈਮ ਸਿਰ?
ਪਹੁੰਚਦੇ ਜੀ, ਪਹੁੰਚਦੇ। ਆਪਾਂ ਨੇ ਅੱਧੀ ਅੱਧੀ ਰਾਤ ਵੀ ਅਸੀਂ ਸੁਪਰ ਸੀਡਰ ਦਾ ਜਿਹੜਾ ਹੁੰਦਾ, ਜਿੱਥੇ ਆਪਾਂ ਟਾਪ ਲਿੰਕ ਕਹਿ ਦਿੰਦੇ ਹਾਂ, ਉਹਦੇ ਗੈਲੋ ਦੋ ਨਟ ਟੁੱਟ ਗਏ ਤੇ ਉਦੋਂ ਸਿਸਟਮ ਹੋਰ ਤੀ ਉਹਦਾ।
ਹਾਂ, ਠੀਕ ਹੈ,
ਅਸੀਂ ਅੱਧੀ ਰਾਤ ਉੱਥੇ ਬੁਲਾਏ ਨੇ, ਆਲੋ ਅਰਖਾ ਵੀ ਚੱਲਦਾ ਸੀ ਸੁਪਰ ਸੀਡਰ।
ਠੀਕ ਹੈ,
ਅੱਧੀ ਰਾਤ ਉੱਥੋਂ ਆ ਕੇ ਖੋਲ ਕੇ ਉਰੇ ਫਿੱਟ ਕਰਕੇ ਰਾਤ ਨੂੰ ਸਾਡਾ ਚੱਲਦਾ ਕਰਕੇ ਆਏ ਨੇ।
ਚੱਲਦਾ ਕਰਕੇ ਆਈ। ਨਹੀਂ ਬਿਲਕੁਲ, ਸਭ ਤੋਂ ਵੱਡੀ ਗੱਲ ਇਹੀ ਹੁੰਦੀ ਆ ਬਾਈ।
ਕੋਈ ਉਹ ਨਹੀਂ ਹੈਗੀ, ਆਪਾਂ ਕਹਿ ਦਈਏ ਵੀ ਘਾਟ ਵਾਧ ਆ, ਕੋਈ ਘਾਟ ਵਾਧ ਨਹੀਂ ਹੈਗੀ।
ਨਹੀਂ ਠੀਕ ਹੈ ਜੀ। ਤੇ ਇੱਧਰ ਆਪਣੇ ਬਾਈ ਜੀ ਹੋਰ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸ਼ਿਕਾਰ ਜੀ।
ਬਾਈ ਕਿਵੇਂ ਆ ਕੰਮਕਾਰ ਮੁੰਡਿਆਂ ਦਾ? ਵੀ ਵਧੀਆ ਜ਼ਿੰਮੇਵਾਰੀ ਵਾਲਾ ਕੰਮ ਆ ਪੂਰਾ?
ਕੰਮ ਕਾਰ ਬਹੁਤ ਵਧੀਆ ਵੀਰੇ, ਪਹਿਲਾਂ ਚੱਲਦਾ ਹੈ ਆਪਾਂ, ਸਾਡਾ ਤਾਂ ਪੁਰਾਣਾ ਵਾਹ ਵਾਸਤਾ ਇਸ ਤੋਂ ਪੈਂਤੀ ਚਾਲੀ ਸਾਲ ਪੁਰਾਣਾ ਬਜ਼ੁਰਗਾਂ ਨਾਲ।
ਠੀਕ ਹੈ, ਠੀਕ ਹੈ, ਐਂ ਰੱਖ ਲਓ ਕੋਈ ਨਾ। ਠੀਕ ਹੈ। ਮੰਨ ਲਓ ਜਿਵੇਂ ਬਜ਼ੁਰਗਾਂ ਤੋਂ ਬਾਈ ਫਿਰ ਉਦੋਂ ਇੰਜਨ ਵਗੈਰਾ ਸਮਰਾਉਂਦੇ ਰਹੇ ਹੋ ਤੁਸੀਂ ਇਹਨਾਂ ਦੇ ਬਾਪੂ ਜੀ ਤੋਂ?
ਹਾਂਜੀ ਹਾਂ, ਇੰਜਣ ਸਾਡਾ ਪਹਿਲਾਂ ਤੋਂ ਚੱਲਦਾ ਰਿਹਾ, ਸ਼ੁਰੂ ਤੋਂ ਹੀ ਚੱਲਦਾ ਰਹੇ, ਬਾਪੂਆਂ ਦਾ ਵੀ ਆਪਣਾ ਇਹਨਾਂ ਨਾਲ ਚੱਲਦਾ ਰਹੇ, ਵਧੀਆ ਕੰਮ ਚੱਲਦਾ ਸੀ, ਕੋਈ ਉਹ ਨਹੀਂ।
ਠੀਕ ਹੈ, ਠੀਕ ਹੈ,
ਹੁਣ ਉਦੋਂ ਬਾਅਦ ਟਰੈਲੀਆਂ ਟੱਪੇ ਕੁਛ ਵੀ ਚੱਲਦਾ, ਰੂਟਾਵੀਟਰ ਆਪਾਂ ਲੈਤਾ, ਹੁਣ ਸੁਪਰ ਹੀਟਰ ਲੈਤਾ, ਉਹ ਵੀ ਬਹੁਤ ਵਧੀਆ ਚੱਲਦਾ, ਦੋ ਤਿੰਨ ਸੀਜ਼ਨ ਹੋ ਗਏ, ਬਹੁਤ ਵਧੀਆ ਚੱਲਦਾ, ਕੋਈ ਘਾਟ ਨਹੀਂ,
ਹੂੰ, ਠੀਕ ਹੈ। ਵੀ ਯਾਨੀ ਕਹਿੰਦੇ ਵੀ ਕੰਮ ਚਾਹੇ ਥੋੜਾ ਕਰਦੇ ਰਹੇ ਨੇ, ਲੋਕਾਂ ਦੀ ਨਿਗਾਹ ਦੇ ਵਿੱਚ ਨਹੀਂ ਆਏ, ਪਰ ਪਿੰਡ 'ਚ ਜਿੰਨੀਆਂ ਚੀਜ਼ਾਂ ਬਣਾ ਕੇ ਦੇਤੀਆਂ ਵੀ ਉਹ ਪੂਰਾ ਸਿਰਾ ਹੀ ਹੈ।
ਐਨ ਪੂਰੀ ਸਿਰੇ ਵੀਰੇ, ਕੋਈ ਉਹ ਨਹੀਂ, ਡੰਗਾਈ 'ਚ ਪੂਰਾ ਸਹੀ ਚੱਲਦਾ, ਬੀਜ ਬੂਜ ਨੂੰ ਪੂਰਾ ਐਨ ਵਧੀਆ ਪਾਉਂਦਾ, ਕੋਈ ਉਹ ਨਹੀਂ, ਕਿਸੇ ਪਾਸੋਂ ਕੋਈ ਘਾਟ ਨਹੀਂ, ਕੋਈ ਉਹਦੀ ਕੰਪਲੇਂਟ ਨਹੀਂ ਆਉਂਦੀ, ਸਾਰੇ ਪਾਸੇ ਸੁੱਧ ਚੱਲਦਾ ਵੀਰੇ।
ਬਿਲ ਹਾਂ, ਨਹੀਂ ਨਹੀਂ ਠੀਕ ਹੈ ਜੀ, ਬਿਲਕੁਲ। ਨਾ ਨਾ ਠੀਕ ਹੈ ਬਾਈ, ਧੰਨਵਾਦ। ਤੇ ਪ੍ਰਗਟ ਬਾਈ ਆ ਜਾਓ ਹੁਣ ਤੁਸੀਂ ਆ ਜਾਓ। ਤੇ ਹੁਣ ਆਪਾਂ ਬਾਈ ਜਿਵੇਂ ਬਾਈ ਹੋਰਾਂ ਨੇ ਤੁਹਾਡੀ ਸਹਿਦੀ ਦਿੱਤੀ ਆ, ਦੇਖੋ ਕਹਿੰਦੇ ਪਿੰਡ ਦਾ ਪਤਾ ਲੱਗ ਜਾਂਦਾ ਗਹਾਰਿਆਂ ਤੋਂ, ਹਨਾ?
ਹਾਂਜੀ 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 ਹਾਂਜੀ
ਪਿੰਡ ਦੇ ਬੰਦਿਆਂ ਨੇ ਸਹਿਦੀ ਦਿੱਤੀ ਆ, ਕਹਿੰਦੇ ਬਾਈ ਪ੍ਰਗਟ ਹੋਰਾਂ ਨੇ ਦੋਨੇ ਭਾਈਆਂ ਨੇ ਜਿਹੜੀ ਚੀਜ਼ ਬਣਾਤੀ ਨਾ, ਕਹਿੰਦੇ ਬਾਈ ਉਹ 'ਚ ਮੁੜ ਕੇ ਕਦੇ ਕੋਈ ਕੰਪਲੇਂਟ ਤਾਂ ਆਈ ਹੀ ਨਹੀਂ ਹੈਗੀ।
ਹਾਂਜੀ ਹਾਂਜੀ। ਇਹ ਤੁਹਾਨੂੰ ਦੱਸਦਾ ਵੀਰ ਜੀ, ਇਹ ਆਪਾਂ ਨੇ ਪਿਛਲੇ ਸਾਲ ਪੂਰਾ ਟਰਾਇਲ ਲੈਤਾ ਇਹਦਾ।
ਠੀਕ ਹੈ,
ਮੰਨ ਕੇ ਚਲੋ ਆਪਾਂ ਮਾਰਕੀਟ ਦੇ ਵਿੱਚ ਉਹਨਾਂ ਚਿਰ ਇਹ ਦਿੱਤੀ ਨਹੀਂ ਜਦੋਂ ਤੱਕ ਇਹਦੀ ਆਪਾਂ ਨੂੰ ਮੰਨ ਕੇ ਚਲੋ ਪੂਰਾ ਕਲੀਅਰ ਨਹੀਂ ਹੋਇਆ ਹੈਗਾ।
ਠੀਕ ਆ ਬਾਈ,
ਹਾਂ, ਪੂਰਾ ਕਲੀਅਰ ਕਰਕੇ ਇਹਨੂੰ ਆਪਾਂ ਜਿੱਥੇ ਜਿੱਥੇ ਪ੍ਰੋਬਲਮ ਆਈਆਂ ਨੇਗੀਆਂ, ਫਿਰ ਆਪਾਂ ਨੇ ਇਹ ਇਸ ਸਾਲ ਦੇ ਵਿੱਚ ਆਹ ਨਵਾਂ ਮਾਡਲ ਮਸ਼ੀਨ ਤਿਆਰ ਕਰੀ ਆਪਾਂ ਨੇ।
ਬਿਲਕੁਲ ਜੀ। ਆ ਜਾਓ ਭਰਾਵੋ, ਆਪਾਂ ਉਹ ਵੀ ਦਿਖਾ ਦਈਏ।
ਹਾਂ
ਮੈਂ ਤੁਹਾਨੂੰ ਦੱਸਦਾ ਬਾਈ, ਦੇਖ ਲਓ ਸਾਰਾ ਜੋ ਵੀ ਖਰਾਦ ਵਗੈਰਾ ਹੁੰਦਾ ਸਾਰਾ ਕੁਝ ਵੀਰ ਹੋਰਾਂ ਕੋਲੇ ਇੱਥੇ ਆ। ਤੇ ਇਹ ਜਿਹੜਾ ਕੰਮ ਆ ਭਰਾਵੋ ਹਜੇ ਵਰਕਿੰਗ ਅਧੀਨ ਆ। ਇੱਥੇ ਆਏ ਨੂੰ ਬਾਈ ਆਪਾਂ ਨੂੰ ਛੇ ਕੁ ਮਹੀਨੇ ਹੀ ਹੋਇਆਗੇ।
ਹਾਂਜੀ ਹਾਂਜੀ, ਛੇ ਕੁ ਮਹੀਨੇ ਹੋਏ ਨੇ ਜੀ।
ਠੀਕ ਆ। ਤੇ ਜਿਹੜਾ ਪੇਂਟ ਆ ਬਾਈ, ਇਹ ਮਸ਼ੀਨ ਜਿਹੜੀ ਹੁਣ ਆਪਾਂ ਨਵੀਂ ਉਹ ਕਰੀ ਆ ਹਨਾ, ਇਹਦੇ ਪੇਂਟ ਵਗੈਰਾ ਕਿਹੜਾ ਯੂਜ਼ ਕੀਤਾ ਹੈਗਾ ਬਾਈ?
ਹਾਂਜੀ ਹਾਂਜੀ। ਪੇਂਟ ਇਹਦੇ ਉੱਤੇ ਹੀ ਟੂ ਕੇ ਦਾ ਪੇਂਟ ਕੀਤਾ ਜੀ ਆਪਾਂ ਨੇ।
ਠੀਕ ਹੈ, ਹਾਂ ਹਾਂ ਹਾਂ, ਠੀਕ ਆ ਬਾਈ।
ਹਾਂ, ਜਿਹੜਾ ਗੱਡੀਆਂ ਤੇ ਪੇਂਟ ਹੁੰਦਾ ਜੀ ਆਪਾਂ ਨੇ, ਉਹ ਕੁਆਲਿਟੀ ਦਾ ਪੇਂਟ ਕੀਤਾ ਜੀ ਇਹਦੇ ਵਿੱਚ। ਹਾਂ, ਇਹ ਪੰਜ ਚਾਹੇ ਪੰਜ ਸਾਲ ਚਾਹੇ ਬਾਹਰੇ ਖੜੀ ਰਹੇ ਵੀ ਇਹਨੂੰ ਰੰਗ ਦੀ ਐ ਮੰਨ ਕੇ ਚਲੋ ਵੀ ਇੱਕ ਵੀ ਇਹਨੂੰ ਦਿੱਕਤ ਨਹੀਂ ਆਉਂਦੀ ਪਰਸੈਂਟ ਵੀ।
ਤੇ ਇਹਦੀ ਬਾਈ ਜੇ ਹੁਣ ਆਪਾਂ ਗੱਲ, ਰੰਗ ਦੀ ਦਿੱਕਤ ਨਹੀਂ ਆਉਂਦੀ।
ਹਾਂ ਜੀ ਹਾਂ, ਫੇਟ ਕੋਈ ਫੇਟ ਖਾ ਜੇ ਕੋਈ ਪਰਸੈਂਟ ਇੱਕ ਵੀ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਤੇ ਬਾਈ ਜੇ ਗੱਲ ਕਰੀਏ ਜਿਵੇਂ ਤਾਂ ਚਾਰ ਖੁੱਡਾਂ ਵਾਲੀ ਮਸ਼ੀਨ ਹੋ ਗਈ ਹਨਾ, ਤੇ ਇਹਨੂੰ ਕਿੰਨੇ ਐਚ ਪੀ, ਮਤਲਬ ਨੱਬੇ ਐਚ ਪੀ ਤੱਕ ਦਾ ਟਰੈਕਟਰ ਚਲਾ ਲੈਂਦਾ?
ਹਾਂਜੀ ਹਾਂਜੀ। ਜਿਹੜਾ ਆਪਣਾ ਸੋਨਾਲੀਕਾ ਜੀ ਉਹ ਨੱਬੇ ਐਚ ਪੀ ਚਲਾਉਂਦਾ ਜੀ ਇਹਨੂੰ, ਜਿਹੜਾ ਆਪਣਾ ਅਰਜਨ ਨੋਵੋ ਹੈ ਉਹ ਪਝੱਤਰ ਐਚ ਪੀ ਚਲਾਉਂਦਾ ਜੀ ਇਹਨੂੰ, ਬੜੇ ਆਸਾਨ ਤਰੀਕੇ ਨਾਲ ਚਲਾਉਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ ਬਾਈ। ਜੇ ਕਿਸੇ ਵੀਰ ਨੇ ਦੋ ਖੁੱਡਾਂ ਵਾਲੀ ਮਸ਼ੀਨ ਤਿਆਰ ਕਰਾਉਣੀ ਹੋਵੇ ਵੀ ਇਕੱਲਾ ਇੰਨਾ ਕੁ ਪਾਸਾ ਹਨਾ, ਜਿਹਨੂੰ ਪੰਜਾਹ ਪਚਵੰਜਾ ਸੱਠ ਐਚ ਪੀ ਦਾ ਟਰੈਕਟਰ ਚਲਾ ਲੈਂਦਾ।
ਇਹ ਇਹਦੇ ਵਿੱਚ ਵੀ ਆਪਾਂ ਨੇ ਜੀ ਦੋ ਆਪਸ਼ਨਾਂ ਕਰਤੀਆਂ। ਇਹ ਆਪਾਂ ਜਿਹੜੀ ਦੋ ਖੁੱਡਾਂ ਵਾਲੀ ਮਸ਼ੀਨ ਹੈ ਉਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਜੀ।
ਹਾਂਜੀ ਹਾਂਜੀ,
ਜਿਹੜੀ ਆਪਣੀ ਉਹ ਰੀਲ ਹੈ, ਉਹ ਰੀਲ ਨਹੀਂ ਹੁੰਦੀ ਉਹਦੇ ਵਿੱਚ ਦੋ ਖੁੱਡਾਂ ਵਾਲੀ ਦੇ ਵਿੱਚ ਇਕੱਲੀ, ਬਾਕੀ ਸਾਰਾ ਸਿਸਟਮ ਇਹੀ ਰਹੂਗਾ।
ਹਾਂਜੀ। ਹੂੰ, ਠੀਕ ਹੈ।
ਆਹ ਰੀਲ ਹੋ ਗਈ, ਗੇਅਰ ਬਾਕਸ ਹੋ ਗਿਆ, ਸਾਰਾ ਬੂਮ ਦਾ ਮੂਵਮੈਂਟ ਸਾਰਾ ਇੱਦਾਂ ਇੱਦਾਂ ਦੀ।
ਹਾਂ, ਬਾਕੀ ਸਾਰਾ ਕੁਝ ਉਹ ਹੁੰਦਾ ਜੀ।
ਹਾਂਜੀ ਹਾਂ, ਉਹਦੇ ਵਿੱਚ ਮੰਨ ਕੇ ਚਲੋ ਆਪਾਂ ਦੋ ਵਾਲੀ ਜਿਹੜੀ ਖੁੱਡਾਂ ਵਾਲੀ ਮਸ਼ੀਨ ਹੈ, ਦੋ ਤੋਂ ਆਪਾਂ ਨੇ ਚਾਰ ਵਾਲੀ ਵੀ ਬਣਦੀ ਕਰੀਏ।
ਹੂੰ,
ਕੱਲ੍ਹ ਨੂੰ ਮੰਨ ਲਓ ਕਿਸੇ ਕਿਸਾਨ ਨੇ ਟਰੈਕਟਰ ਵੱਡਾ ਲੈਣਾ ਹੈ ਅਤੇ ਉਹਨੂੰ ਸਲਾਹ ਹੈਗੀ ਵੀ ਆਪਾਂ ਨੇ ਚਾਰ ਖੁੱਡਾਂ ਵਾਲੀ ਮਸ਼ੀਨ ਲੈਣੀ ਹੈਗੀ, ਆਪਾਂ ਨਾਲ ਦੀ ਨਾਲ ਪੰਜ ਘੰਟਿਆਂ ਦੇ ਵਿੱਚ, ਛੇ ਘੰਟਿਆਂ ਦੇ ਵਿੱਚ ਆਪਾਂ ਇਹਨੂੰ ਮਸ਼ੀਨ ਨੂੰ ਚਾਰ ਖੁੱਡਾਂ ਵਾਲੀ ਤਿਆਰ ਕਰਕੇ ਦੇ ਦਾਂਗੇ।
ਹਾਂ ਜੀ। ਹੂੰ, ਵੀ ਦੋ ਤੋਂ ਚਾਰ ਖੁੱਡਾਂ ਵਾਲੀ ਆਹ ਮਸ਼ੀਨ ਤਿਆਰ ਕਰ ਦੋਗੇ ਹੈ? ਠੀਕ ਆ ਬਾਈ।
ਹਾਂਜੀ ਹਾਂ।
ਇਹਦਾ ਮੰਨ ਲਓ ਕਿ ਮੱਕੀ ਦਾ ਸੀਜ਼ਨ ਹੁਣ ਜਮਾ ਟਾਪ ਤੇ ਆਉਣ ਵਾਲੀ ਆ, ਮੰਨ ਲਓ ਮੱਕੀ ਦੀ ਵਾਢੀ ਆ ਜਿਹੜੀ ਸ਼ੁਰੂ ਹੋ ਜਾਣੀ ਆ, ਚਾਰ ਪੈਣਾ ਸ਼ੁਰੂ ਹੋ ਜਾਣਾ, ਤੇ ਵੀਡੀਓ ਦੇਖ ਕੇ ਤੁਹਾਨੂੰ ਕਿਸਾਨ ਵੀਰ ਫੋਨ ਕਰਨਗੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਪਹਿਲਾਂ ਮੈਂ ਕਿਸਾਨ ਵੀਰਾਂ ਨੂੰ ਕਹਿਣਾ ਬਾਈ ਤੁਸੀਂ ਘਰਾਚੋਂ ਇਹ ਵੀਰਾਂ ਕੋਲੇ ਆਓ, ਮਟੀਰੀਅਲ ਬਣਿਆ ਹੋਇਆ ਦੇਖ ਕੇ ਜਾਓ ਬਾਈ ਵੀ ਕਿੰਨੀ ਹੈਵੀ ਡਿਊਟੀ ਵਾਲਾ ਜਿਹੜਾ ਮਟੀਰੀਅਲ ਇਹਨਾਂ ਨੇ ਲੱਗਿਆ ਪਿਆ। ਕੋਈ ਕਿਸੇ ਚੀਜ਼ ਦਾ ਲੁਕੋ ਨਹੀਂ ਹੈਗਾ, ਕੋਈ ਐਂ ਨਹੀਂ ਹੈਗਾ ਵੀ ਤੁਹਾਨੂੰ ਆਹ ਚੀਜ਼ ਨਹੀਂ ਦਿਖਾਉਣੀ, ਜੋ ਮਰਜ਼ੀ ਚੀਜ਼ ਬਾਈ ਤੁਸੀਂ ਦੇਖ ਕੇ ਜਾਓ। ਤੇ ਬਾਈ ਹੋਰਾਂ ਨੇ Randhir corn silage machine Sunam Patiala road Gharachon Sangrur ਦੇ ਨਾਮ ਤੇ ਭਰਾਵੋ ਤਿਆਰ ਕਰਤੀ। ਤੇ ਬਾਈ ਉਹ ਫਿਰ ਕਿੰਨੇ ਦਿਨਾਂ ਦੇ ਵਿੱਚ ਬਾਈ ਬੰਦੇ ਨੂੰ ਦੇ ਦੋਗੇ ਜੇ ਸਾਈ ਆਉਂਦੀ ਆ ਮੰਨ ਲਓ?
ਇਹ ਸਾਈ ਆਉਂਦੀ ਜੀ ਆਪਣੇ ਲਵੇ ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਮਸ਼ੀਨ ਦੇ ਦਾਂਗੇ ਜੀ ਆਪਾਂ।
ਹਫ਼ਤੇ ਤੋਂ ਦਸ ਦਿਨਾਂ ਦੇ ਵਿੱਚ ਵਿੱਚ, ਠੀਕ ਆ।
ਹਾਂਜੀ ਹਾਂਜੀ।
ਤੇ ਸਾਈ ਦੇ ਤੌਰ ਤੇ ਬਾਈ ਕਿੰਨੀ ਪੇਮੈਂਟ ਆ ਜਿਹੜੀ ਤੁਹਾਨੂੰ ਜਮ੍ਹਾਂ ਕਰਾ ਕੇ ਜਾਣੀ ਪਊਗੀ?
ਸਾਈ ਦੇ ਤੌਰ 'ਤੇ ਜੀ ਆਪਾਂ ਨੂੰ ਫਿਫਟੀ ਪਰਸੈਂਟ ਜੀ।
ਠੀਕ ਹੈ, ਵੀ ਪੰਜਾਹ ਪਰਸੈਂਟ ਕਹਿ ਦਈਏ ਭਰਾਵੋ ਜਿਹੜੀ ਪੇਮੈਂਟ ਆ ਗਈ ਉਹ ਜਮ੍ਹਾਂ ਕਰਾ ਕੇ ਜਾਣੀ ਪੈਣੀ ਆ, ਤੇ ਹਫ਼ਤੇ ਜਾਂ ਦਸ ਦਿਨਾਂ ਦੇ ਵਿੱਚ ਵਿੱਚ ਮਸ਼ੀਨ ਤੁਹਾਡੇ ਕੋਲੇ ਆ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਕੋਈ ਬਾਈ ਹੋਰ ਮਸ਼ੀਨ ਬਾਰੇ ਖਾਸੀਅਤ ਦੱਸਣੀ ਚਾਹੁੰਦੇ ਹੋ ਬਾਈ ਜੀ?
ਹਾਂਜੀ ਹਾਂਜੀ। ਹੋਰ ਮਸ਼ੀਨ ਜੀ ਆਪਾਂ ਨੂੰ ਤੁਹਾਨੂੰ ਦਿਖਾਉਂਦੇ ਜੀ, ਆਜੋ।
ਹਾਂਜੀ, ਵੀ ਕੋਈ ਹੋਰ ਜਿਹੜੀ ਚੀਜ਼ ਬਾਈ ਜ਼ਰੂਰੀ ਰਹਿ ਗਈ ਹੋਵੇ ਹਨਾ, ਵੀ ਆਪਣੇ ਵੀਰਾਂ ਨੂੰ ਦੱਸਣਾ ਹੋਵੇ ਵੀ ਭਰਾਵੋ ਅਸੀਂ ਆਹ ਚੀਜ਼ ਤੇ ਵੱਧ ਜ਼ੋਰ ਲਾਇਆਗਾ, ਆਹ ਉਹ ਕਰਿਆਗਾ। ਹਾਂਜੀ ਬਾਈ ਜੀ।
ਆ ਆਹ ਦੇਖੋ ਜਿਹੜੀ ਆਪਣੀ ਇਹ ਗੇਅਰ ਬਾਕਸ ਆ ਜੀ, ਇਹਦੇ ਵਿੱਚ ਤਿੰਨ ਬੈਲਟਾਂ ਪਾਈਆਂ ਨੇ ਨਾਲ, ਇਹਦੇ ਵਿੱਚ ਆਪਾਂ ਨੇ ਜਿਹੜਾ ਬੈਰਿੰਗ ਹੈਗਾ ਇਹਨੂੰ ਸਪੋਰਟ ਦਿੱਤੀ ਹੈ ਪੂਰੀ।
ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਇਹਦੇ ਵਿੱਚ ਮੰਨ ਕੇ ਚਲੋ ਵੀ ਪੂਰਾ ਲੋਡ ਪੈਂਦਾ ਹੈਗਾ, ਕੋਈ ਦਿੱਕਤ ਨਹੀਂ ਆਊਗੀ, ਠੀਕ ਹੈ ਨਾ।
ਹਾਂਜੀ, ਠੀਕ ਹੈ।
ਸਾਰੀ ਮਸ਼ੀਨ ਦੀ ਜਿਹੜੀਆਂ ਬੈਲਟਾਂ ਨੇ ਆਪਾਂ ਨੇ ਕਵਰ ਕਰੀਆਂ ਨੇਗੀਆਂ।
ਬਿਲਕੁਲ, ਇਧਰੋਂ ਵੀ ਸੇਫ ਆ ਗਈ ਵੀ ਕੋਈ ਐ ਨਹੀਂ ਹੈਗਾ ਵੀ ਬੰਦੇ ਦਾ।
ਹਾਂ ਹਾਂ। ਅਤੇ ਜਿਹੜੀ ਆਹ ਆਪਣਾ ਕਵਰ ਹੈਗਾ, ਇਹ ਨਾਲ ਦੀ ਨਾਲ ਦੇਖੋ ਤੁਸੀਂ ਸਾਰੀਆਂ ਬੈਲਟਾਂ ਸ਼ਾਫਟਾਂ ਨਾਲ ਦੀ ਨਾਲ ਕਵਰ ਹੋ ਜਾਣਗੀਆਂ।
ਹਾਂਜੀ। ਹੂੰ, ਬਿਲਕੁਲ ਬਾਈ,
ਕੋਈ ਮੰਨ ਲਓ ਵੀ ਆਪਣਾ ਆਪਾਂ ਕੋਈ ਵੀ ਕੰਮ ਕਰਨਾ, ਵਰਕ ਕਰਨਾ ਜਾਂ ਚਲਦੀ ਤੇ ਹੱਥ ਲੱਗ ਜਾਂਦਾ ਕਈ ਵਾਰੀ, ਕੋਈ ਦਿੱਕਤ ਨਹੀਂ ਆਊਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਬਹੁਤ ਸੋਹਣਾ ਭਰਾਵੋ। ਸੋ ਭਰਾਵੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤੇ ਵੀਰ ਹੋਰਾਂ ਦਾ ਜਿਹੜਾ ਮੋਬਾਈਲ ਨੰਬਰ ਤੇ ਐਡਰੈਸ ਆ ਉਹ ਵੀਡੀਓ ਦੇ ਉੱਪਰ ਦਿੱਤਾ ਪਿਆ। ਤੇ ਕਿਵੇਂ ਲੱਗੀ ਮਸ਼ੀਨ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਬਹੁਤ ਸੋਹਣਾ ਜਿਹੜਾ ਸਿਸਟਮ ਆ ਬਾਈ ਹੋਰਾਂ ਨੇ ਤਿਆਰ ਕਰਿਆ। ਸੋ ਠੀਕ ਆ ਪ੍ਰਗਟ ਬਾਈ ਜੀ, ਧੰਨਵਾਦ, ਮਿਹਰਬਾਨੀ, thank You.
ਸਤਿ ਸ਼੍ਰੀ ਅਕਾਲ। ਠੀਕ।